ਅੱਜ ਅਸੀਂ ਪਹੁੰਚੇ ਹਾਂ sandhu hospital ਵਿਖੇ ਔਰ ਖਾਸ ਗੱਲ ਇਹ ਹੈ ਕਿ ਜਿਹੜੇ ਇੱਥੋਂ ਦੇ ਹੱਡੀਆਂ ਦੇ ਡਾਕਟਰ ਆ, ਉਹਨਾਂ ਨੇ ਤੀਹ ਤਰੀਕ ਤੱਕ ਬਿਲਕੁਲ ਪਰਚੀ ਜਿਹੜੀ ਹੈ Free ਕਰ ਦਿੱਤੀ ਹੈ ਤੇ ਕਹਿੰਦੇ ਨਾਲ ਦੀ ਨਾਲ ਜਿਹੜੇ ਲੋੜਵੰਦ ਆ, ਜ਼ਰੂਰਤਮੰਦ, ਜਿਨ੍ਹਾਂ ਦੀ ਫਾਈਨੈਂਸ਼ੀਅਲ ਕੰਡੀਸ਼ਨ ਥੋੜੀ ਵੀਕ ਹੈ, ਉਹਨਾਂ ਨੂੰ ਆਪਾਂ ਕਹਿੰਦੇ ਦਵਾਈ ਵੀ ਜਿਹੜੇ Discount ਰੇਟਾਂ ਤੇ ਦੇਵਾਂਗੇ। ਤੇ ਕਿਸ ਕਿਸ ਤਰ੍ਹਾਂ ਦੇ ਕੇਸ ਤੁਸੀਂ ਹੈਂਡਲ ਕਰ ਚੁੱਕੇ ਹੋ ਹਾਲੇ ਤੱਕ? ਕਿਉਂਕਿ ਤੁਹਾਡਾ ਵੱਡਾ ਤਜਰਬਾ ਹੈ, ਮੈਂ ਜਿੰਨਾ ਕੁ ਸੁਣ ਕੇ ਆਇਆ, ਤੇ ਕੇਸ ਕਿਸ ਤਰੀਕੇ ਦੇ ਹੈਂਡਲ ਕਰ ਚੁੱਕੇ ਹੋ?
ਹਾਂਜੀ। ਹੂੰ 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 ਜੁਆਇੰਟ ਰਿਪਲੇਸਮੈਂਟ ਦੇ, knee replacement, simple, complex, complex trauma, simple trauma, ਕਿਉਂਕਿ ਇਹ ਤੋਂ ਪਹਿਲਾਂ ਆਪਣਾ ਦਿੱਲੀ ਸੀਗਾ ਮੈਂ ਗਵਰਨਮੈਂਟ ਹਸਪੀਟਲ 'ਚ, ਉੱਥੇ ਸਾਰੇ ਕੰਪਲੈਕਸ ਟਰੋਮਾਜ਼ ਆਪਾਂ ਹੈਂਡਲ ਕਰਦੇ ਸੀਗੇ।
ਹੂੰ
ਫਿਰ ਆਰਥਰੋਸਕੋਪੀ ਦਾ ਐਕਸਪੀਰੀਅੰਸ ਉੱਥੇ ਮਿਲਿਆ। ਫਿਰ ਆਪਾਂ ਫੈਲੋਸ਼ਿਪ ਕੀਤੀ ਉਸ ਤੋਂ ਬਾਅਦ, ਮੈਂ ਉਸ ਤੋਂ ਬਾਅਦ ਫੈਲੋਸ਼ਿਪ ਤੋਂ ਬਾਅਦ ਆਰਥਰੋਸਕੋਪੀ ਦਾ ਉੱਥੇ ਐਕਸਪੀਰੀਅੰਸ ਮਿਲਿਆ।
ਜੀ। ਬੰਦਾ ਨਾ ਪੰਜਾਹ ਪਲੱਸ ਹੋ ਜਾਂਦਾ, ਉਹ ਮਹਿਸੂਸ ਕਰਨ ਲੱਗ ਪੈਂਦਾ ਕਿ ਗੋਡੇ 'ਚ ਨਾ ਕੜ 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 ਜਿਹੀ ਹੁੰਦੀ ਹੈ, means they feel like they are walking on a pin, they are walking on a needle.
ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਬਿਲਕੁਲ।
ਇਦਾਂ ਦੀ ਪੇਨ ਉਹਨਾਂ ਨੂੰ ਸਿਵੀਅਰ ਪੇਨ ਮਹਿਸੂਸ ਹੁੰਦੀ ਹੈ, ਮਤਲਬ ਪੂਰੀ ਬਾਡੀ 'ਚ ਉਹਨਾਂ ਨੂੰ ਬਰਡਨ ਮਹਿਸੂਸ ਹੁੰਦਾ।
ਹੂੰ। ਹਾਂਜੀ। ਹੂੰ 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 ਹੂੰ
ਔਰ ਮੂਹਰੇ ਸਰਦੀਆਂ ਵੀ ਆ ਰਹੀਆਂ, ਇਹਦਾ ਕਾਰਨ ਕੀ ਹੁੰਦਾ ਤੇ ਆਪਾਂ ਇਲਾਜ ਕਿਵੇਂ ਕਰ ਸਕਦੇ ਹਾਂ?
ਇਹ ਬੇਸਿਕਲੀ ਬਿਲਕੁਲ ਹੀ ਬੇਸਿਕ ਇਹਦਾ ਰੀਜ਼ਨ ਜਿਹੜਾ ਬਿਲਕੁਲ ਈਜ਼ੀ ਹੈਗਾ ਕਿ ਜਿਹੜੀ ਚੀਜ਼ ਘਿਸ ਜਾਂਦੀ ਹੈ, ਉਹ ਕਈ ਵਾਰ ਆਪਾਂ ਛੋਟੀ ਮੋਟੀ ਸੱਟ ਲੱਗਦੀ, ਆਪਾਂ ਇਗਨੋਰ ਕਰ ਦਿੰਦੇ ਕਿ ਚਲੋ ਗੋਡਾ ਵੱਜ ਗਿਆ ਕਿਤੇ ਨਾ, ਅਤੇ ਇੱਦਾਂ ਹੀ ਆਪਾਂ ਗਰਮ ਪੱਟੀ ਉੱਟ ਕਰ ਪੰਦਰਾਂ ਵੀਹ ਦਿਨ ਆਪਾਂ ਇੱਦਾਂ ਹੀ ਲੰਘਾ ਦਿੰਦੇ ਹਾਂ ਉਹਨੂੰ, ਅਤੇ ਉਹਦੇ ਕਰਕੇ ਵੀ ਅੱਗੇ ਜਾ ਕੇ ਛੇਤੀ ਗੋਡੇ ਘਿਸਦੇ।
ਹੂੰ ਜੀ।
ਇਸ ਚੀਜ਼ ਕਰਕੇ ਵੀ, ਇਹ ਵੀ ਆਪਾਂ ਇਗਨੋਰੈਂਸ ਵੀ ਹੈਗੀ ਨਾ ਇੱਕ ਆਪਣੀ ਨਾਲ, ਆਪਾਂ ਇਗਨੋਰ ਵੀ ਕਰਦੇ ਹਾਂ ਕਾਫੀ ਚੀਜ਼ਾਂ ਨੂੰ, ਅਤੇ ਇਹ ਵੀ ਇੱਕ ਕਾਰਨ ਹੈਗਾ ਗੋਡੇ ਘਿਸਣ ਦਾ, ਛੇਤੀ ਘਿਸਣ ਦਾ।
ਹੂੰ ਜੀ। ਕੰਟਰੋਲ ਵੀ ਕਿਵੇਂ ਕੀਤਾ ਜਾ ਸਕਦਾ ਨੀ ਦੀ ਪ੍ਰੋਬਲਮਸ ਨੂੰ ਜਾਂ ਕਮਰ ਦਰਦ ਦੀ ਪ੍ਰੋਬਲਮਸ ਨੂੰ?
ਇਹ ਤੁਹਾਨੂੰ ਜਿਹੜੀ ਪਹਿਲਾਂ ਵੀ ਦੱਸਿਆ ਮੈਂ ਕਿ ਐਕਸਰਸਾਈਜ਼ ਹੋ ਗਿਆ, ਪਰਹੇਜ਼ ਹੋ ਗਿਆ, ਕੀ ਚੀਜ਼ਾਂ ਨਹੀਂ ਕਰਨੀਆਂ, ਇੱਦਾਂ ਚੌਂਕੜੀ ਮਾਰ ਕੇ ਨਹੀਂ ਬਹਿਣਾ, ਪੈਰਾਂ ਪਾਏ ਨਹੀਂ ਬਹਿਣਾ, ਅਤੇ ਸਲਾਹ ਪ੍ਰੋਪਰਲੀ ਫਿਜ਼ੀਓ ਲੈਣੀ ਚਾਹੀਦੀ ਕਿ ਕਿਵੇਂ ਸਿਹਤਮੰਦ ਰੱਖੇ ਗੋਡਿਆਂ ਨੂੰ।
ਹੂੰ
ਬੈਕ ਲਈ ਵੀ ਸੇਮ ਆ ਪੋਸਚਰ, ਆਪਾਂ ਨੂੰ ਪੋਸਚਰ ਸਿੱਧਾ ਝੁੱਕ ਕੇ ਜ਼ਿਆਦਾ ਬੈਠਦੇ ਹਾਂ, ਸਿੱਧਾ ਪੋਸਚਰ ਹੋਣਾ ਚਾਹੀਦਾ। ਬੈਕ ਦੀ ਥੋੜ੍ਹੀ ਬਹੁਤ ਜੇ ਤੁਹਾਨੂੰ ਪ੍ਰੋਬਲਮ ਹੈਗੀ, ਤੁਹਾਨੂੰ ਫਿਜ਼ੀਓ ਲੈਣੀ ਚਾਹੀਦੀ, ਮਾਸਪੇਸ਼ੀਆਂ ਮਜ਼ਬੂਤ ਕਰਨੀਆਂ ਚਾਹੀਦੀਆਂ।
ਹੂੰ
ਅਤੇ ਮਾਡਰਨ ਓ ਟੀ ਹੈਗੀ ਹੈ, ਸੀ ਐਮ ਵਗੈਰਾ, ਓ ਟੀ ਟੇਬਲ ਸਭ ਵਧੀਆ ਇਕਵਿਪਮੈਂਟ ਹੈਗੇ ਇੱਥੇ ਆਪਣੇ ਕੋਲ ਅਤੇ ਮਾਡਰਨ ਮਸ਼ੀਨਸ ਨੇ।
ਮਾਡਰਨ ਮਸ਼ੀਨਸ ਨੇ ਸਾਰੀਆਂ, ਫੁੱਲੀ ਇਕਵਿਪਡ ਹੈ।
ਹਾਂਜੀ ਹਾਂਜੀ, ਬਿਲਕੁਲ ਫੁੱਲੀ ਇਕਵਿਪਡ ਹੈ ਜੀ ਹੈਗਾ।
ਐਕਸ-ਰੇ ਇੱਥੇ ਹੋ ਜਾਂਦਾ ਜੀ? ਐਕਸ-ਰੇ ਜਾਂ ਹੋਰ ਹੋਰ ਕਿਹੜੀ ਸਪੈਸ਼ਲ ਫੈਸਿਲਿਟੀਜ਼ ਦਿੰਦੇ ਆ
ਹਾਂਜੀ, ਐਕਸਰੇ ਇੱਥੇ ਹੋ ਜਾਂਦਾ ਸਾਡੇ ਕੋਲ, ਐਕਸਰੇ ਹੈਗਾ ਸਾਡੇ ਕੋਲ, ਐਕਸਰੇ ਹੈਗਾ ਸਾਡੇ ਕੋਲ, ਅਲਟਰਾਸਾਊਂਡ ਅਲਟਰਾਸਾਊਂਡ ਹੈਗਾ, ਅਲਟਰਾਸਾਊਂਡ ਹੋ ਜਾਂਦਾ, ਅਤੇ ਸੀ ਐਮ ਮਸ਼ੀਨ ਹੈਗੀ ਆ ਓ ਟੀ ਦੇ ਵਿੱਚ।
ਜੀ? ਜੀ।
ਐਮਰਜੈਂਸੀ ਵੀ ਐਕਸਰੇ ਕਰਨਾ ਹੋਵੇ, emergency X-ray, portable X-ray ਵੀ ਹੈਗਾ ਸਾਡੇ ਕੋਲ ਇੱਥੇ, ਐਮਰਜੈਂਸੀ ਫੈਸਿਲਿਟੀਜ਼ ਹੈਗੀਆਂ ਸਾਰੀ।
ਕਿ ਜੇਕਰ ਤੁਹਾਡੇ ਗੋਡੇ ਕੜ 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 ਕਰ ਰਹੇ ਨੇ ਤੇ ਡਰ ਸਤਾ ਰਿਹਾ ਹੈ ਕਿ ਉੱਤੋਂ ਰੁੱਤ ਆ ਰਹੀ ਹੈ ਸਰਦ, ਦੋਸਤੋ ਮਨ ਬੇਚੈਨ ਹੋ ਰਿਹਾ, ਕਿਸ ਤੋਂ ਇਲਾਜ ਕਰਾਈਏ, ਜੇਬ ਤੇ ਕਿਤੇ ਡਾਕਾ ਨਾ ਵੱਜ ਜਾਵੇ, ਕਿਉਂਕਿ ਹਰ ਕੋਈ ਚੱਕੀ ਫਿਰਦਾ ਹੱਥ 'ਚ ਕਰਦ। ਦੋਸਤੋ, ਤਾਂ ਤੁਹਾਨੂੰ ਦੱਸ ਦਈਏ ਅਸੀਂ ਪਹੁੰਚੇ ਹਾਂ Nawanshahr ਚੰਡੀਗੜ੍ਹ ਰੋਡ ਤੇ sandhu hospital ਵਿਖੇ, ਜਿੱਥੇ ਹੱਡੀਆਂ ਦੇ ਡਾਕਟਰਾਂ ਦੀ ਪਰਚੀ ਤੀਹ ਤਰੀਕ ਤੱਕ Free ਕਰ ਦਿੱਤੀ ਗਈ ਹੈ ਤੇ ਕਹਿੰਦੇ ਤੁਹਾਡੇ ਸਰੀਰ ਚੋਂ ਕਮਰ ਦਾ, ਗੋਡਿਆਂ ਦਾ ਤੇ ਸਰਵਾਈਕਲ ਦਾ ਵੱਖ ਕਰ ਦਿਆਂਗੇ ਦਰਦ ਦੋਸਤੋ, ਅੱਡ ਕਰ ਦਿਆਂਗੇ ਦਰਦ ਦੋਸਤੋ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਜ਼ਿੰਦਗੀ ਦਾ ਸਫ਼ਰ ਓਨੀ ਦੇਰ ਤੱਕ ਸੁਹਾਵਣਾ ਲੱਗਦਾ ਹੈ ਜਿੰਨੀ ਦੇਰ ਤੱਕ ਦਰਦ ਤੁਹਾਡੇ ਪੈਰਾਂ ਨੂੰ ਰੋਕੇ ਨਾ। ਮੈਂ ਕਮਰ ਦਰਦ, ਗੋਡੇ ਦੇ ਦਰਦ ਅਤੇ ਸਰਵਾਈਕਲ ਪੇਨ ਦੀ ਗੱਲ ਕਰ ਰਿਹਾ। ਇਹਨਾਂ ਸਰਦੀਆਂ ਵਿੱਚ ਬਹੁਤ ਸਾਰੇ ਨੌਜਵਾਨ ਲੜਕੇ ਲੜਕੀਆਂ ਦੀ ਸ਼ਾਦੀ ਵੀ ਹੋ ਰਹੀ ਹੈ ਤੇ ਬਹੁਤਿਆਂ ਦੇ ਦਾਦਿਆਂ ਦਾਦੀ ਦੀ ਤਮੰਨਾ ਹੈ ਕਿ ਉਹਨਾਂ ਦੀ ਸ਼ਾਦੀ ਵਿੱਚ ਖੁੱਲ੍ਹ ਕੇ ਭੰਗੜਾ ਪਾਉਣਾ, ਲੇਕਿਨ ਇਹ ਚੰਦਰਾ ਗੋਡਿਆਂ ਦਾ ਦਰਦ ਉਹਨਾਂ ਦੀਆਂ ਚੀਕਾਂ ਕਢਾਈ ਬੈਠਾ। ਗੋਡੇ ਜਦ ਕੜ ਕੜ ਕਰਦੇ ਆ ਨਾ, ਤਾਂ ਮਨ ਘਬਰਾ ਉੱਠਦਾ ਕਿ ਭਾਈ ਮੰਜੇ ਤੋਂ ਉੱਠੀਏ ਵੀ ਕਿ ਨਾ, ਬਾਥਰੂਮ ਤੱਕ ਜਾ ਆਈਏ ਕਿ ਬਾਥਰੂਮ ਰੋਕ ਕੇ ਹੀ ਬੈਠੇ ਰਹੀਏ। ਬਹੁਤਿਆਂ ਨੇ ਇਸ ਪ੍ਰੋਬਲਮ ਦੇ ਨਾਲ ਸਮਝੌਤਾ ਕਰ ਲਿਆ, ਪਰ ਬਹੁਤਿਆਂ ਨੂੰ ਹਾਲੇ ਵੀ ਆਸ ਹੈ ਕਿ ਕਿਸਮਤ ਪਲਟਾ ਮਾਰੇਗੀ। ਤੁਹਾਡੀ ਕਿਸਮਤ ਪਲਟਾ ਮਾਰੇ, ਇਸੇ ਕਰਕੇ ਅੱਜ ਅਸੀਂ ਪਹੁੰਚੇ ਹਾਂ sandhu hospital ਵਿਖੇ। ਔਰ ਖਾਸ ਗੱਲ ਇਹ ਹੈ ਕਿ ਜਿਹੜੇ ਇੱਥੋਂ ਦੇ ਹੱਡੀਆਂ ਦੇ ਡਾਕਟਰ ਆ, ਉਹਨਾਂ ਨੇ ਤੀਹ ਤਰੀਕ ਤੱਕ ਬਿਲਕੁਲ ਪਰਚੀ ਜਿਹੜੀ ਹੈ Free ਕਰ ਦਿੱਤੀ ਹੈ ਤੇ ਕਹਿੰਦੇ ਨਾਲ ਦੀ ਨਾਲ ਜਿਹੜੇ ਲੋੜਵੰਦ ਆ, ਜ਼ਰੂਰਤਮੰਦ, ਜਿਨ੍ਹਾਂ ਦੀ ਫਾਈਨੈਂਸ਼ੀਅਲ ਕੰਡੀਸ਼ਨ ਥੋੜ੍ਹੀ ਵੀਕ ਹੈ, ਉਹਨਾਂ ਨੂੰ ਆਪਾਂ ਕਹਿੰਦੇ ਦਵਾਈ ਵੀ ਜਿਹੜੇ Discount ਰੇਟਾਂ ਤੇ ਦੇਵਾਂਗੇ। ਤਾਂ ਜੇਕਰ ਤੁਹਾਡੇ ਗੋਡੇ ਵੀ ਵੀਕ ਨੇ, ਫਾਈਨੈਂਸ਼ੀਅਲ ਕੰਡੀਸ਼ਨ ਵੀ ਵੀਕ ਹੈ ਤੇ ਹਾਲੇ ਤੱਕ ਸੋਚ ਰਹੇ ਹੋ ਕਿ ਭਾਈ ਕਿਹੜੇ ਡਾਕਟਰ ਨੂੰ ਦਿਖਾਈਏ, ਵੀ ਭਾਈ ਡਾਕਟਰਾਂ ਤੇ ਪਰਚੀ ਬਹੁਤ ਮਹਿੰਗੀ ਹੁੰਦੀ ਆ, ਤਾਂ ਘਬਰਾਓ ਨਾ। ਤੀਹ ਤਰੀਕ ਤੱਕ ਤੁਸੀਂ sandhu hospital Nawanshahr Chandigarh ਰੋਡ ਤੇ ਆ ਕੇ ਆਪਣੀ ਸਲਾਹ ਜਿਹੜੀ ਹੈ, ਮਸ਼ਵਰਾ ਜਿਹੜਾ ਆ, ਉਹ Free 'ਚ ਲੈ ਸਕਦੇ ਆ। ਬਾਕੀ ਪੂਰੀ ਡਿਟੇਲ 'ਚ ਜਾਣਕਾਰੀ ਆਪਾਂ ਅੰਦਰ ਚੱਲ ਕੇ ਡਾਕਟਰ ਕਨਵ ਟੰਡਨ ਜੀ ਤੋਂ ਲਵਾਂਗੇ। ਆਓ ਅੰਦਰ ਚੱਲਦੇ ਹਾਂ। ਹਸਪੀਟਲ ਦੇ ਅੰਦਰਲਾ ਮਾਹੌਲ ਤੁਸੀਂ ਦੇਖ ਸਕਦੇ ਹੋ ਕਿ ਮਰੀਜ਼ਾਂ ਦਾ ਤਾਂਤਾ ਲੱਗਿਆ ਹੋਇਆ ਔਰ ਰੋਜ਼ਾਨਾ ਹੀ ਸੈਂਕੜੇ ਲੋਕ ਇੱਥੇ ਓ ਪੀ ਡੀ ਵਿੱਚ ਆਉਂਦੇ ਹਨ ਤੇ ਉਹਨਾਂ ਦਾ ਥੋਰਲੀ ਚੈੱਕਅਪ ਕੀਤਾ ਜਾਂਦਾ ਹੈ ਔਰ ਦੱਸਿਆ ਜਾਂਦਾ ਹੈ ਕਿ ਲੋੜਵੰਦਾਂ ਨੂੰ ਦਵਾਈ ਦੇ ਉੱਤੇ Discount ਵੀ ਮਿਲਦਾ। ਹੁਣ ਕਨਵ ਟੰਡਨ ਜੀ ਨਾਲ ਗੱਲਬਾਤ ਕਰਦੇ ਹਾਂ। ਸਾਥੀਓ, ਤੁਹਾਨੂੰ ਮੇਰੇ ਨਾਲ ਸਕਰੀਨ ਵਿੱਚ ਡਾਕਟਰ ਕਨਵ ਟੰਡਨ ਜੀ ਨਜ਼ਰ ਆ ਰਹੇ ਨੇ। ਡਾਕਟਰ ਕਨਵ ਟੰਡਨ ਜੀ ਐਮ ਐਸ ortho ਨੇ ਔਰ ਇਹਨਾਂ ਬਾਰੇ ਮੈਂ ਜਿੰਨੀ ਕੁ ਰਿਸਰਚ ਕੀਤੀ ਹੈ, ਪਤਾ ਲੱਗਿਆ ਆਪਣੀ ਫੀਲਡ ਵਿੱਚ ਇਹਨਾਂ ਦੀ ਪਹਿਚਾਣ ਇਸ ਕਰਕੇ ਵੀ ਬੁਲੰਦ ਹੈ ਕਿਉਂਕਿ ਕਹਿੰਦੇ ਡਾਇਗਨੋਸਿਸ ਬਹੁਤ ਅੱਛਾ ਕਰਦੇ ਆ। ਇਹ ਇਨਸਾਨੀਅਤ ਦੇ ਤਰੀਕੇ ਨਾਲ ਅਤੇ ਨਾਲ ਦੀ ਨਾਲ ਸਾਇੰਸ ਦੋਨਾਂ ਦੇ ਤਰੀਕੇ ਨਾਲ ਜਿਹੜਾ ਇਲਾਜ ਕਰਦੇ, ਜਿਸ ਕਰਕੇ ਰਿਜ਼ਲਟ ਬਹੁਤ ਅੱਛਾ ਹੁੰਦਾ। ਡਾਕਟਰ ਸਾਹਿਬ ਨਾਲ ਬਹੁਤ ਸਾਰੇ ਬਹੁਤ ਸਾਰੀਆਂ ਗੱਲਾਂ ਕਰਨੀਆਂ, ਬਹੁਤ ਸਾਰੇ ਸਵਾਲ ਪੁੱਛਣੇ ਆ। ਪਹਿਲਾਂ ਸਵਾਗਤ ਕਰਦੇ ਆ, ਉਸ ਤੋਂ ਬਾਅਦ ਲਵਾਂਗੇ ਤੁਹਾਡੇ ਸਾਡੇ ਸਵਾਲ। ਬਹੁਤ ਨਿੱਘਾ ਸਵਾਗਤ ਹੈ
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਜੀ। ਡਾਕਟਰ ਸਾਹਿਬ, ਤੁਹਾਡੇ ਬਾਰੇ ਬੜੀ ਚਰਚਾ ਸੁਣੀ ਹੈ, ਕਹਿੰਦੇ ਡਾਇਗਨੋਸਿਸ ਬਹੁਤ ਅੱਛਾ ਕਰਦੇ ਹੋ। ਸਭ ਤੋਂ ਪਹਿਲਾ ਸਵਾਲ ਤਾਂ ਮੈਂ ਇਹੀ ਲਵਾਂਗਾ ਕਿ ਤੁਹਾਡੀ ਸਪੈਸ਼ਲਿਜ਼ਮ ਐਮ ਐਸ ortho ਵਿੱਚ ਸਪੈਸ਼ਲਿਜ਼ਮ ਕੀ ਹੈ ਜੀ?
ਐਮ ਐਸ ortho, ਪਹਿਲਾਂ ਤਾਂ ਐਮ ਐਸ ortho ਆਪਾਂ ਜਾਣਦੇ ਹਾਂ। ਐਮ ਐਸ ortho ਆਪਣਾ ਜਿਹੜਾ ਹੱਡੀਆਂ ਦੇ ਜੋੜਾਂ ਦੇ ਵਿਸ਼ੇਸ਼ਕ ਹੁੰਦੇ ਆ, ਉਹਨਾਂ ਨੂੰ ਆਪਾਂ ਐਮ ਐਸ ortho ਕਹਿੰਦੇ ਆ।
ਜੀ।
ਉਹ ਤੋਂ ਬਾਅਦ ਅੱਗੇ ਜਾ ਕੇ ਫੀਲਡ 'ਚ ਕਾਫੀ ਫੀਲਡ 'ਚੋਂ ਸਪੈਸ਼ਲਾਈਜ਼ ਕਰ ਸਕਦੇ ਆ, ਜਿਵੇਂ ਕਿ ਹੱਡੀਆਂ ਦੇ ਜੁਆਇੰਟ ਦਾ ਰਿਪਲੇਸਮੈਂਟ ਹੋ ਗਿਆ ਜਾਂ ਆਰਥਰੋਸਕੋਪੀ ਹੋ ਗਈ, ਸਪੋਰਟਸ ਇੰਜਰੀ ਹੋ ਗਈ, ਸਪਾਈਨ ਸਰਜਰੀ ਹੋ ਗਈ।
ਜੀ ਜੀ ਹੂੰ
ਅਤੇ ਮੇਰਾ ਸਪੈਸ਼ਲਿਜ਼ਮ ਹੈਗਾ ਆਪਣਾ ਨੀ ਆਰਥਰੋਪਲਾਸਟੀ ਜਿਹੜਾ ਹੈਗਾ, ਜੁਆਇੰਟ ਰਿਪਲੇਸਮੈਂਟ ਬੇਸਿਕਲੀ।
ਓਕੇ ਜੀ। ਤੇ ਕਿਸ ਕਿਸ ਤਰ੍ਹਾਂ ਦੇ ਕੇਸ ਤੁਸੀਂ ਹੈਂਡਲ ਕਰ ਚੁੱਕੇ ਹੋ ਹਾਲੇ ਤੱਕ? ਕਿਉਂਕਿ ਤੁਹਾਡਾ ਵੱਡਾ ਤਜਰਬਾ ਹੈ, ਮੈਂ ਜਿੰਨਾ ਕੁ ਸੁਣ ਕੇ ਆਇਆ, ਤੇ ਕੇਸ ਕਿਸ ਤਰੀਕੇ ਦੇ ਹੈਂਡਲ ਕਰ ਚੁੱਕੇ ਹੋ?
ਹਾਂਜੀ। ਹੂੰ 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 ਜੁਆਇੰਟ ਰਿਪਲੇਸਮੈਂਟ ਦੇ knee replacement, simple, complex, complex trauma, simple trauma, ਕਿਉਂਕਿ ਇਹ ਤੋਂ ਪਹਿਲਾਂ ਆਪਣਾ ਦਿੱਲੀ ਸੀਗਾ ਮੈਂ ਗਵਰਨਮੈਂਟ ਹਸਪੀਟਲ 'ਚ, ਉੱਥੇ ਸਾਰੇ ਕੰਪਲੈਕਸ ਟਰੋਮਾਜ਼ ਆਪਾਂ ਹੈਂਡਲ ਕਰਦੇ ਸੀਗੇ।
ਹੂੰ
ਫਿਰ ਆਰਥਰੋਸਕੋਪੀ ਦਾ ਐਕਸਪੀਰੀਅੰਸ ਉੱਥੇ ਮਿਲਿਆ। ਫਿਰ ਆਪਾਂ ਫੈਲੋਸ਼ਿਪ ਕੀਤੀ ਉਸ ਤੋਂ ਬਾਅਦ ਮੈਂ ਉਸ ਤੋਂ ਬਾਅਦ ਫੈਲੋਸ਼ਿਪ ਤੋਂ ਬਾਅਦ ਆਰਥਰੋਸਕੋਪੀ ਦਾ ਉੱਥੇ ਐਕਸਪੀਰੀਅੰਸ ਮਿਲਿਆ।
ਜੀ। ਅੱਛਾ, ਨਵੇਂ ਸ਼ਹਿਰ ਆਉਣ ਦਾ ਮੌਕਾ ਕਿਵੇਂ ਬਣਿਆ ਤੇ ਇੱਥੇ ਕਿਹੋ ਜਿਹੇ ਕੇਸ ਤੁਸੀਂ ਦੇਖ ਰਹੇ ਹੋ?
ਨਵੇਂ ਸ਼ਹਿਰ 'ਚ ਕਾਫੀ ਟਰੋਮਾ ਦੇ ਵੀ ਕੇਸਿਸ ਆ ਰਹੇ ਨੇ ਅਤੇ ਨਾਲੇ ਆਰਥੋਪਲਾਸਟੀ ਦੇ ਵੀ ਕਾਫੀ ਕੇਸਿਸ ਆ ਰਹੇ।
ਹੂੰ
ਲੋਕ ਨੀ ਰਿਪਲੇਸਮੈਂਟ ਲਈ ਇੱਥੇ ਬਹੁਤ ਜ਼ਿਆਦਾ ਮਤਲਬ ਪੁੱਛਦੇ ਆ ਕਿ ਗੋਡਿਆਂ 'ਚ, ਕਿਉਂਕਿ ਪ੍ਰੋਬਲਮ ਵੀ ਬਹੁਤ ਜ਼ਿਆਦਾ ਐਕਚੁਅਲੀ। ਹਰ ਬੰਦੇ ਦੇ, ਦੂਸਰੇ ਬੰਦੇ ਦੇ ਗੋਡੇ ਵਿੱਚ ਦਰਦ ਹੈ, ਕਮਰ ਵਿੱਚ ਦਰਦ ਹੈ, ਇੰਨੀ ਕਾਮਨ ਪ੍ਰੋਬਲਮ ਆ।
ਜੀ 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 ਹੂੰ
ਵੈਸੇ ਵੀ ਆਪਣੇ ਜਿਹੜੇ ਆਪਣੇ ਇੰਡੀਆ ਜਿਹੜਾ ਸਾਊਥ ਈਸਟ ਏਸ਼ੀਆ ਲੋਕ ਹੈਗੇ, ਇਹਨਾਂ 'ਚ ਗੋਡਿਆਂ ਦਾ ਆਰਥਰਾਈਟਸ ਜ਼ਿਆਦਾ ਕਾਮਨ ਆ ਕੰਪੇਅਰ ਟੂ ਯੂਰੋਪੀਅਨਸ ਆਪਾਂ ਲਾ ਲਈਏ, ਅਮਰੀਕਨ, ਹਰ ਜਗ੍ਹਾ ਤੋਂ ਉਹਨਾਂ ਚੂਲੇ ਦਾ ਜ਼ਿਆਦਾ ਇੰਪੋਰਟੈਂਟ ਆ।
ਜੀ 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 ਜੀ
ਅਤੇ ਇਸ ਲਈ ਬਹੁਤ ਜ਼ਿਆਦਾ ਨੀ ਆਰਥਰਾਈਟਸ ਦੇ ਬਹੁਤ ਪੇਸ਼ੈਂਟ ਦੇਖਣ ਨੂੰ ਮਿਲ ਰਹੇ ਹੈ, ਕਮਰ ਦਰਦ ਦੇ ਬਹੁਤ ਮਿਲਦੇ ਆ, ਲੋ ਬੈਕ ਏਕ ਦੇ, ਸਰਵਾਈਕਲ, ਹਾਂਜੀ ਬਿਲਕੁਲ।
ਜੀ ਸਰਵਾਈਕਲ ਦੇ ਬੜੇ ਆਉਂਦੇ। ਅੱਛਾ, ਮੈਂ ਨਵੇਂ ਸ਼ਹਿਰ ਦੀ ਗੱਲ ਕਰਾਂ ਤਾਂ ਮੈਂ ਵੀ ਦੇਖ ਰਿਹਾ ਸੀ, ਪਿਛਲੇ ਕਾਫੀ ਸਮੇਂ ਤੋਂ ਆਬਜ਼ਰਵ ਕਰ ਰਿਹਾ ਸੀਗਾ ਕਿ ਜਿਹੜਾ ਬੰਦਾ ਨਾ ਪੰਜਾਹ ਪਲੱਸ ਹੋ ਜਾਂਦਾ, ਉਹ ਮਹਿਸੂਸ ਕਰਨ ਲੱਗ ਪੈਂਦਾ ਕਿ ਗੋਡੇ 'ਚ ਨਾ ਕੜ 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 ਜਿਹੀ ਹੁੰਦੀ ਹੈ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ
Means they feel like they are walking on a pin, they are walking on a needle.
ਬਿਲਕੁਲ ਹੂੰ
ਇਦਾਂ ਦੀ ਪੇਨ ਉਹਨਾਂ ਨੂੰ ਸਿਵੀਅਰ ਪੇਨ ਮਹਿਸੂਸ ਹੁੰਦੀ ਹੈ, ਮਤਲਬ ਪੂਰੀ ਬਾਡੀ 'ਚ ਉਹਨਾਂ ਨੂੰ ਬਰਡਨ ਮਹਿਸੂਸ ਹੁੰਦਾ।
ਹਾਂਜੀ ਹੂੰ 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 ਹੂੰ
ਔਰ ਮੂਹਰੇ ਸਰਦੀਆਂ ਵੀ ਆ ਰਹੀਆਂ, ਇਹਦਾ ਕਾਰਨ ਕੀ ਹੁੰਦਾ ਤੇ ਆਪਾਂ ਇਲਾਜ ਕਿਵੇਂ ਕਰ ਸਕਦੇ ਹਾਂ?
ਇਹ ਬੇਸਿਕਲੀ ਬਿਲਕੁਲ ਹੀ ਬੇਸਿਕ ਇਹਦਾ ਰੀਜ਼ਨ ਜਿਹੜਾ ਨਾ ਬਿਲਕੁਲ ਈਜ਼ੀ ਹੈਗਾ ਕਿ ਜਿਹੜੀ ਚੀਜ਼ ਘਿਸ ਜਾਂਦੀ ਹੈ, ਉਹ ਹੁਣ ਜੋੜ ਹੱਡੀ ਦੇ ਵਿੱਚ ਕਾਟਲੇਜ ਹੁੰਦਾ।
ਹੂੰ ਨਹੀਂ, ਪਰ ਪੰਜਾਬੀਆਂ ਦਾ ਖਾਸ ਕਰਕੇ ਦੁਆਬੇ 'ਚ ਇੰਨੀ ਛੇਤੀ ਗੋਡਾ ਘਿਸ ਕਿੱਦਾਂ ਜਾਂਦਾ ਜੀ?
ਲੋਕਾਂ ਦਾ ਕਿਸ ਕਿਉਂਕਿ ਆਪਣਾ ਇੱਕ ਤਾਂ ਲਾਈਫ ਸਟਾਈਲ ਦੀ ਬਹੁਤ ਵੱਡੀ ਪ੍ਰੋਬਲਮ ਆ ਆਪਣੀ, ਆਪਣਾ ਲਾਈਫ ਸਟਾਈਲ।
ਹੂੰ ਮਤਲਬ ਪਿਆ ਪਿਆ ਘਿਸ ਜਾਂਦਾ।
ਹਾਂ, ਜਿਹੜੇ ਪੁਰਾਣੇ ਲੋਕ ਸੀਗੇ ਸਾਈਕਲ ਚਲਾਉਂਦੇ ਸੀਗੇ, ਤੁਰਦੇ ਤੁਰਦੇ ਸੀਗੇ, ਆਪਾਂ ਗੱਡੀਆਂ 'ਚ ਰਹਿੰਦੇ ਹਾਂ, ਆਪਾਂ ਨਾ ਕੋਈ ਇੱਦਾਂ ਫਿਜ਼ੀਕਲ ਐਕਟੀਵਿਟੀ ਕਰਦੇ ਹਾਂ, ਅਤੇ ਇਸ ਕਰਕੇ ਆਪਣੇ ਵਿੱਚ ਨੀ ਆਰਥਰਾਈਟਸ ਬਹੁਤ ਜ਼ਿਆਦਾ ਕਾਮਨ ਹੈ। ਲਾਈਫ ਸਟਾਈਲ ਹੈ ਬੇਸਿਕਲੀ ਨਾ।
ਮਤਲਬ ਅਸੀਂ ਇਹ ਗੱਲ ਸਮਝੀਏ, ਸੌਰੀ ਮੈਂ ਤੁਹਾਡੀ ਗੱਲ ਨੂੰ ਕੱਟ ਦਿੱਤਾ, ਇਹ ਗੱਲ ਸਮਝੀਏ ਕਿ ਜੇ ਗੱਡੀ ਚਲਾਉਂਦੇ ਆ ਤਾਂ ਚਲਾਨ ਕਰਕੇ ਟਾਇਰ ਘਿਸ ਜਾਂਦਾ, ਇਨਸਾਨ 'ਚ ਵੱਖਰਾ ਹੈ।
ਹੂੰ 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 ਹਾਂ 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 ਪਏ ਪਏ ਘਿਸ ਜਾਂਦੇ ਆ ਜਾਂ ਗਲਤ ਤਰ੍ਹਾਂ ਨਾਲ ਵੀ ਬਹਿੰਦੇ ਕਈ ਲੋਕ।
ਜੇ ਗੱਡ ਮਤਲਬ ਗੋਡੇ ਨਹੀਂ ਚਲਾਉਂਦੇ ਤਾਂ ਪਏ ਪਏ ਘਿਸ ਜਾਂਦੇ। ਹੂੰ
ਕੁਛ ਲੋਕ ਪੈਰਾਂ ਪਾਏ ਜ਼ਿਆਦਾ ਬਹਿੰਦੇ ਆ, ਉਹਦੇ ਕਰਕੇ ਵੀ ਛੇਤੀ ਘਿਸਦੇ ਆ।
ਅੱਛਾ।
ਹਾਂ, ਜੋੜ ਤਾਂ ਕਾਫੀ ਚੀਜ਼ਾਂ ਹੈਗੀਆਂ ਇਹਦੇ 'ਚ ਨਾ, ਮਤਲਬ ਜੋੜਾਂ ਨੂੰ ਕਿਵੇਂ ਸਿਹਤਮੰਦ ਰੱਖਣਾ ਇਹ ਆਪਾਂ ਨੂੰ ਕਾਫੀ ਚੀਜ਼ਾਂ ਆਪਾਂ ਇੱਦਾਂ ਸਮਝੀਏ ਤਾਂ ਡਾਈਟ ਹੋ ਗਈ, ਡਾਈਟ ਤੋਂ ਲੈ ਕੇ ਐਕਸਰਸਾਈਜ਼ ਹੋ ਗਈ, ਕਿਹੜੀ ਐਕਸਰਸਾਈਜ਼ ਕਰਨੀ ਹੈ, ਕਿਹੜੀ ਚੀਜ਼ ਨਹੀਂ ਕਰਨੀ ਹੈ, ਕੀ ਖਾਣਾ ਕੀ ਨਹੀਂ ਖਾਣਾ।
ਹੂੰ ਇਹ ਬਾਡੀ ਟੂ ਬਾਡੀ ਵੈਰੀ ਕਰਦਾ, ਪੇਸ਼ੈਂਟ ਪੇਸ਼ੈਂਟ?
ਬਿਲਕੁਲ ਵੇਰੀ ਕਰਦਾ, ਨਹੀਂ ਤਾਂ ਬਿਲਕੁਲ।
ਕਿਉਂਕਿ ਅੱਜ ਕੱਲ੍ਹ YouTube Baba ji ਵੀ ਨਾ ਜਾਂ YouTube ਤੇ ਬਹੁਤ ਸਾਰੇ ਡਾਕਟਰ ਬੈਠੇ, ਉਹ ਗਿਆਨ ਦਿੰਦੇ ਰਹਿੰਦੇ ਇੱਧਰ ਉੱਧਰੋਂ ਇਕੱਠਾ ਕਰਕੇ, ਲੋਕ ਉਹਨੂੰ ਮੰਨ ਲੈਂਦੇ ਆ ਬਿਨਾਂ ਪਰਖੇ, ਫਿਰ ਉਹਨਾਂ ਵੀ ਬੜੇ ਰਿਜ਼ਲਟ ਆਉਂਦੇ ਕਈ ਵਾਰ।
ਹੂੰ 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 ਹਾਂ, ਨਹੀਂ ਬਿਲਕੁਲ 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 ਸਹੀ ਕਹਿ ਰਹੇ ਹੋ। ਬਾਡੀ ਟੂ ਬਾਡੀ ਵੇਰੀ ਕਰਦਾ, ਬਟ ਇੰਨਾ ਕੁ ਵੇਰੀ ਕਰਦਾ ਕਿ ਕਿਸੇ 'ਚ ਪੰਜ ਸਾਲ ਬਾਅਦ ਆ ਜਾਂਦਾ, ਕਿਸੇ 'ਚ ਦਸ ਸਾਲ ਬਾਅਦ ਆ ਜਾਂਦਾ, ਇੱਦਾਂ ਵੇਰੀ ਕਰਦਾ।
ਹੂੰ
ਆਉਣਾ ਸਾਰਿਆਂ 'ਚ ਹੀ ਹੈ, ਘਿਸਨੇ ਸਾਰਿਆਂ ਦੇ ਹੀ ਹੈ।
ਹੂੰ
ਜਿਵੇਂ ਗੱਡੀਆਂ ਦੇ ਟਾਇਰ ਘਿਸਦੇ, ਉਹ ਵੀ ਗੋਡੇ ਦੇ ਘਿਸਨੇ ਹੀ ਹੈ।
ਜੀ।
ਉਹ ਹੁਣ ਆਪਾਂ ਕਿੰਨੇ ਸਿਹਤਮੰਦ ਰੱਖਦੇ ਆ, ਉਹ ਪਤਾ ਲੱਗ ਜੂਗਾ ਕਿ ਚਾਲੀ 'ਤੇ ਕਿਸੇ ਦੇ ਘਿਸ ਗਏ। ਕੋਈ ਅੱਜ ਕੱਲ੍ਹ ਚਾਲੀ ਪੰਤਾਲੀ 'ਤੇ ਵੀ ਲੋਕ ਆ ਰਹੇ ਸਾਡੇ ਕੋਲ।
ਓ ਅੱਛਾ
ਇੱਕ ਦੂਸਰੀ ਚੀਜ਼ ਹੈ, ਕਈ ਵਾਰ ਆਪਾਂ ਛੋਟੀ ਮੋਟੀ ਸੱਟ ਲੱਗਦੇ ਆਪਾਂ ਇਗਨੋਰ ਕਰ ਦਿੰਦੇ ਕਿ ਚਲੋ ਗੋਡਾ ਵੱਜ ਗਿਆ ਕਿਤੇ ਨਾ, ਅਤੇ ਇੱਦਾਂ ਹੀ ਆਪਾਂ ਗਰਮ ਪੱਟੀ ਉੱਟ ਕਰ ਪੰਦਰਾਂ ਵੀਹ ਦਿਨ ਆਪਾਂ ਇੱਦਾਂ ਹੀ ਲੰਘਾ ਦਿੰਦੇ ਉਹਨੂੰ, ਅਤੇ ਉਹਦੇ ਕਰਕੇ ਵੀ ਅੱਗੇ ਜਾ ਕੇ ਛੇਤੀ ਗੋਡੇ ਘਿਸਦੇ।
ਜੀ।
ਇਸ ਚੀਜ਼ ਕਰਕੇ ਵੀ, ਇਹ ਵੀ ਆਪਾਂ ਇਗਨੋਰੈਂਸ ਵੀ ਹੈਗੀ ਨਾ ਇੱਕ ਆਪਣੀ ਨਾਲ, ਆਪਾਂ ਇਗਨੋਰ ਵੀ ਕਰਦੇ ਹਾਂ ਕਾਫੀ ਚੀਜ਼ਾਂ ਨੂੰ, ਅਤੇ ਇਹ ਵੀ ਇੱਕ ਕਾਰਨ ਹੈਗਾ ਗੋਡੇ ਘਿਸਣ ਦਾ, ਛੇਤੀ ਘਿਸਣ ਦਾ।
ਹੂੰ ਜੀ ਜੀ। ਅੱਛਾ ਡਾਕਟਰ ਸਾਹਿਬ, ਹੁਣ ਤੁਹਾਡਾ ਇੱਕ ਪੈਂਫਲੇਟ ਮੇਰੇ ਤੱਕ ਪਹੁੰਚਿਆ ਸੀਗਾ, ਕਹਿੰਦੇ ਕਿ ਤੀਹ ਤਰੀਕ ਤੱਕ, ਤੀਹ ਨਵੰਬਰ ਤੱਕ ਕੰਸਲਟੈਂਸੀ ਬਿਲਕੁਲ Free ਹੈ।
ਹਾਂਜੀ, Free ਹਾਂ।
ਔਰ ਮਨ ਵਿੱਚ ਖਿਆਲ ਆਉਂਦਾ ਕਿ ਯਾਰ ਇੰਨਾ ਕਾਬਿਲ ਡਾਕਟਰ ਨਾ, ਦਿੱਲੀ ਤੋਂ ਤੁਸੀਂ ਫੈਲੋਸ਼ਿਪ ਕਰਕੇ ਆਏ ਹੋਏ ਹੋ, ਇੱਥੇ ਵੀ ਰੋਜ਼ ਦਰਜਨਾਂ ਲੋਕ tretment ਕਰਾਉਣ ਆਉਂਦੇ ਆ, ਤੇ ਇਹ ਕੰਸਲਟੈਂਸੀ ਮਤਲਬ ਕੰਸਲਟੇਸ਼ਨ Free ਕਿਉਂ, ਤੀਹ ਤਰੀਕ ਤੱਕ Free ਕਿਉਂ?
ਹਾਂਜੀ,
ਸਾਨੂੰ Free ਨਹੀਂ ਚਾਹੀਦਾ, ਪਰ Free ਕਿਉਂ?
Free ਇਸ ਲਈ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਆ ਕੇ ਸਮਝਣ ਕਿ ਆਪਣਾ ਕੋਈ ਵੀ ਕਿਸੇ ਨੂੰ ਪ੍ਰੋਬਲਮ ਹੈਗੀ ਹੈ, ਅਤੇ ਉਹ ਆ ਕੇ ਇੱਕ ਵਾਰ ਸਲਾਹ ਤਾਂ ਲੈ ਸਕੇ ਡਾਕਟਰ ਦੀ ਆ ਕੇ।
ਹੂੰ ਨਹੀਂ, ਇਹ ਇਨੀਸ਼ੀਏਟਿਵ ਸੇਵਾ ਭਾਵਨਾ ਨਾਲ ਹੈ, ਹੈਲਪ ਦੀ ਭਾਵਨਾ ਨਾਲ ਹੈ ਕਿ ਐਦਾਂ ਤਾਂ ਨਹੀਂ ਕਿ ਜੇ ਕੋਈ ਆ ਕੇ ਟਾਰਗੇਟ ਬਣਾ ਲਿਆ ਜੀ?
ਹਾਂ, ਸੇਵਾ ਭਾਵਨਾ ਹੀ ਹੈ ਹਾਂ। ਨਹੀਂ ਦੇਖੋ, ਆਪਾਂ ਤਾਂ ਜਿਹੜੀ ਸਲਾਹ ਦੇਣੀ ਹੈ ਉਹ ਤਾਂ ਸਹੀ ਸਲਾਹ ਦੇਵਾਂਗੇ, ਠੀਕ ਹੈ।
ਜੀ।
ਪੇਸ਼ੈਂਟ ਨੇ ਸਲਾਹ ਮੰਨਣੀ ਨਹੀਂ ਮੰਨਣੀ ਉਹ ਉਹਨਾਂ ਦੇ ਉੱਪਰ ਹੈ, ਬਟ ਆਪਾਂ ਐਟਲੀਸਟ ਉਹਨਾਂ ਦਾ ਇਹ ਹੱਕ ਤਾਂ ਹੈਗਾ ਉਹਨਾਂ ਨੂੰ ਸਹੀ ਸਲਾਹ ਮਿਲੇ। ਅਤੇ ਆਪਾਂ ਇੱਕ ਇਨੀਸ਼ੀਏਟਿਵ ਲਿੱਤਾ ਕਿ ਆਪਾਂ ਇੱਦਾਂ ਹੀ ਕੈਂਪਸ ਵਿੱਚ ਕੁਛ ਮੰਥ ਬਾਅਦ ਲਾਇਆ ਕਰਾਂਗੇ, ਕਿਉਂਕਿ ਆਪਾਂ ਆਲ ਓਵਰ ਨਹੀਂ ਲਾ ਸਕਦੇ, ਕਿਉਂਕਿ ਹੋਸਪਿਟਲ ਵੀ ਚਲਾਉਣਾ, ਦੇਖੋ ਸਿੰਪਲ ਜਿਹੀ ਗੱਲ।
ਹੂੰ ਜੀ ਜੀ ਜੀ।
ਬਟ ਵਿੱਚ ਵਿੱਚ ਆਪਾਂ ਚਲਾਉਂਦੇ ਰਹਿੰਦੇ ਹਾਂ ਤਾਂ ਕਿ ਹਰ ਬੰਦੇ ਨੂੰ ਆਪਣਾ ਸਲਾਹ ਲੈਣ ਦਾ, ਕੋਈ ਗਰੀਬ ਆ ਉਹ ਵੀ ਸਲਾਹ ਲੈ ਸਕੇ ਸਾਡੇ ਤੋਂ ਆ ਕੇ ਐਟਲੀਸਟ।
ਹੂੰ ਮਤਲਬ ਤੁਹਾਡੀ ਗੱਲ ਨੂੰ ਮੈਂ ਸਮਝਾਂ ਵੀ ਤੁਹਾਡੀ ਸੋਚ ਇਹ ਹੈ ਕਿ ਜਿਹੜਾ ਬੰਦਾ ਘਰ ਬੈਠਾ, ਜਿਹਦੇ ਕਮਰ 'ਚ ਦਰਦ ਹੈ, ਗੋਡਿਆਂ 'ਚ ਦਰਦ ਹੈ ਜਾਂ ਸ਼ੋਲਡਰ 'ਚ ਦਰਦ ਹੈ, ਉਹ ਇਸੇ ਕਰਕੇ ਨਹੀਂ ਜਾ ਰਿਹਾ ਕਿਸੇ ਸਪੈਸ਼ਲਿਸਟ ਨੂੰ ਦਿਖਾਣ ਕਿ ਯਾਰ ਪਰਚੀ ਬਹੁਤ ਮਹਿੰਗੀ ਹੋਣੀ ਹੈ।
ਹਾਂਜੀ। ਹੂੰ ਬਿਲਕੁਲ
ਤੁਸੀਂ ਚਾਹੁੰਦੇ ਹੋ ਘਰੋਂ ਐਟਲੀਸਟ ਉੱਠ ਕੇ ਆਵੇ, ਸਲਾਹ ਲਵੇ, ਪੈਸਾ ਕੋਈ ਨਹੀਂ, ਇਹ ਸੇਵਾ ਦੀ ਭਾਵਨਾ।
ਬਿਲਕੁਲ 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 ਸਲਾਹ ਲਵੇ। ਹਾਂਜੀ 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 ਬਿਲਕੁਲ।
ਮਤਲਬ ਠੀਕ ਹੈ, ਕੋਈ ਟਾਰਗੇਟ ਨਹੀਂ ਹੈ ਕਿ ਜਿਹੜਾ ਆਇਆ ਉਹਨੂੰ ਬਈ ਆਪਰੇਸ਼ਨ ਹੀ ਦੱਸਤਾ।
ਨਹੀਂ ਨਹੀਂ, ਉਹ ਕੋਈ ਟਾਰਗੇਟ ਨਹੀਂ ਹੈਗਾ, ਜੋ ਜਿਹਨੂੰ ਜਿਹਨੂੰ ਜਿਸ ਚੀਜ਼ ਦੀ ਲੋੜ ਹੋਊਗੀ ਉਹਨੂੰ ਉਹੀ ਦੱਸਿਆ ਜਾਵੇਗਾ।
ਓਕੇ, ਡਾਇਗਨੋਸ ਪ੍ਰੋਪਰ ਹੋਏਗਾ, ਜਿਹਦੇ ਵਿੱਚ ਤੁਸੀਂ ਪਰਫੈਕਟ ਹੋ।
ਹਾਂਜੀ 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 ਹਾਂਜੀ
ਕਹਿੰਦੇ ਤੁਹਾਡੀ ਬੁਲੰਦੀ ਇਸ ਕਰਕੇ ਕਿ ਡਾਇਗਨੋਸ ਬਹੁਤ ਅੱਛਾ ਕਰਦੇ।
ਹਾਂਜੀ ਹਾਂਜੀ ਨਹੀਂ, ਡਾਇਗਨੋਸਿਸ ਆਪਾਂ ਚਲੋ ਐਕਸਪੀਰੀਅੰਸ ਹੈਗੇ ਉਸ ਫੀਲਡ ਦੇ ਵਿੱਚ ਅਤੇ
ਜੀ ਜੀ ਜੀ। ਅੱਛਾ ਸਰ, ਇੱਕ ਗੱਲ ਬਹੁਤ ਜ਼ਰੂਰੀ ਹੈ ਕਿ ਹਰ ਇੱਕ ਪ੍ਰੋਬਲਮ ਦਾ, ਟਰਬਲ ਦਾ, ਤਕਲੀਫ ਦਾ, ਦਰਦ ਦਾ ਇਲਾਜ ਆਪਰੇਸ਼ਨ ਹੀ ਹੈ।
ਹਾਂਜੀ।
ਸੋਲਿਊਸ਼ਨ ਇਹੀ ਹੈ ਕਿ ਆਪਰੇਸ਼ਨ ਜਿਹੜਾ ਹੈ ਉਹ ਲਾਸਟ ਆਪਸ਼ਨ ਹੈ। ਮਤਲਬ ਤੁਸੀਂ ਦਵਾਈਆਂ ਦੇ ਨਾਲ ਜਾਂ ਫਿਜ਼ੀਓਥੈਰੇਪੀ ਨਾਲ ਵੀ ਪੇਸ਼ੈਂਟ ਨੂੰ ਠੀਕ ਕਰਨ ਦੀ ਪੂਰੀ ਉਮੀਦ ਰੱਖਦੇ ਹੋ?
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ। ਫਿਜ਼ੀਓਥੈਰੇਪੀ ਨਾਲ ਆਪਾਂ ਮਤਲਬ ਮੇਰਾ ਜਿਹੜਾ ਅਪਰੋਚ ਹੈਗੀ ਹੈ ਬੇਸਿਕਲੀ ਆਪਾਂ ਹਰ ਸਟੈਪ ਬਾਈ ਸਟੈਪ ਚੱਲੀਦਾ।
ਹੂੰ
ਕੋਈ ਪੇਸ਼ੈਂਟ ਆ ਗਿਆ, ਆਪਾਂ ਸਭ ਤੋਂ ਪਹਿਲਾਂ ਉਹਨੂੰ ਨੋਨ ਆਪਰੇਟਿਵ ਮੈਨੇਜ ਕਰਨ ਦੀ ਟਰਾਈ ਕਰੀਦੀ ਹੈ, ਅੰਟਿਲ ਅਨਲੈਸ ਉਹ ਇੰਨਾ ਖਰਾਬ ਗੋਡਾ ਕਰਕੇ ਲਿਆ ਹੋਵੇ ਕਿ ਆਪਾਂ ਕੋਈ ਹੋਰ ਆਪਸ਼ਨ, ਮਤਲਬ ਆਪਾਂ ਨੂੰ ਲੱਗੇ ਕਿ ਕੋਈ ਫਾਇਦਾ ਨਹੀਂ ਕਿਸੇ ਆਪਸ਼ਨ ਦਾ।
ਹੂੰ ਹੂੰ
ਨਹੀਂ ਤਾਂ ਜੇ ਪੇਸ਼ੈਂਟ ਆਪਣਾ ਅਰਲੀ ਜਾਂ ਮਿਡ ਸਟੇਜ 'ਤੇ ਵੀ ਆਵੇ ਨਾ, ਆਪਾਂ ਪਹਿਲਾਂ ਦਵਾਈਆਂ ਨਾਲ, ਇੰਜੈਕਸ਼ਨ ਨਾਲ, ਐਕਸਰਸਾਈਜ਼ ਨਾਲ, ਡਾਈਟ ਹੋ ਗਈ, ਕੀ ਚੀਜ਼ ਨਹੀਂ ਕਰਨੀ, ਪਰਹੇਜ਼ਾਂ ਨਾਲ ਇਹਨਾਂ ਕੰਟੀਨਿਊ ਕਰਦੇ। ਇੱਦਾਂ ਨਹੀਂ ਕਿ ਆਉਂਦੀ ਉਹਨਾਂ ਨੂੰ ਕਿ ਤੁਸੀਂ ਰਿਪਲੇਸਮੈਂਟ ਚਾਹੀਦਾ।
ਹੂੰ
ਜੇ ਉਹ ਚੀਜ਼ ਆਪਾਂ ਫੇਲ ਕਰਦੇ, ਆਪਾਂ ਦੋ ਤਿੰਨ ਮਹੀਨੇ ਕਰਾਂਗੇ, ਜੇ ਉਹ ਤੋਂ ਬਾਅਦ ਵੀ ਪੇਸ਼ੈਂਟ ਕਵੇ ਕਿ ਨਹੀਂ ਜੀ ਡਾਕਟਰ ਸਾਹਿਬ, ਨਹੀਂ ਰਿਲੀਫ ਹੈਗਾ, ਫਿਰ ਆਪਾਂ ਕਹਿੰਦੇ ਕਿ ਤੁਸੀਂ ਰਿਪਲੇਸਮੈਂਟ ਕਰਾ ਸਕਦੇ ਹੋ।
ਜੀ, ਮਤਲਬ ਹਰ ਆਪਸ਼ਨ ਨੂੰ ਯੂਜ਼ ਕਰਕੇ ਉਸ ਤੋਂ ਬਾਅਦ।
ਅਤੇ ਸਭ ਤੋਂ ਪਹਿਲਾਂ ਨੋਨ ਆਪਰੇਟਿਵ, ਹਾਂ, ਪਹਿਲਾਂ ਨੋਨ ਆਪਰੇਟਿਵ ਨੂੰ ਆਪਾਂ ਯੂਜ਼, ਕਿਉਂਕਿ ਜਿਹੜੇ ਆਪਣੇ ਗੋਡੇ ਆ ਤਾਂ ਆਪਣੇ ਗੋਡੇ, ਜੇ ਆਪਾਂ ਉਹਨੂੰ ਬਚਾ ਸਕਦੇ ਹਾਂ ਤਾਂ ਆਪਾਂ ਬਚਾਵਾਂਗੇ।
ਜੀ ਜੀ, ਕੁਦਰਤ ਤਾਂ ਕੁਦਰਤੀ ਕੁਦਰਤੀ ਚੀਜ਼ ਤਾਂ ਕੁਦਰਤੀ ਚੀਜ਼ ਹੈ, ਦੁਬਾਰਾ ਤੇ ਨਹੀਂ ਬਣਦੀ।
ਹਾਂਜੀ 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 ਬਿਲਕੁਲ ਬਿਲਕੁਲ ਹਾਂ।
ਅੱਛਾ ਡਾਕਟਰ ਸਾਹਿਬ, ਜਿੱਦਾਂ ਨੀ ਦੀ ਪੇਨ ਹੈ ਮੰਨ ਲਓ ਜਾਂ ਕਮਰ ਦੀ ਪੇਨ ਹੈ, ਇਹਨੂੰ ਆਪਾਂ ਕੰਟਰੋਲ ਕਿਵੇਂ ਕਰ ਸਕਦੇ? ਮੈਂ ਸਵਾਲ ਤਾਂ ਰਹਿ ਰਿਹਾ, ਹੋ ਸਕਦਾ ਤਾਂ ਤੀਹ ਤਰੀਕ ਤੱਕ ਜਿਹੜੀ ਤੁਸੀਂ ਆਪਸ਼ਨ ਦੇ ਰਹੇ ਹੋ, ਜਿਹੜੀ ਇਹ ਫੈਸਿਲਿਟੀ ਦੇ ਰਹੇ ਹੋ, ਬਹੁਤ ਸਾਰੇ ਭੈਣ ਭਰਾ ਜਿਹੜੇ ਅਵੇਲ ਕਰਨਾ ਚਾਹਣਗੇ, ਹੋ ਸਕਦਾ ਉਹਨਾਂ ਦੇ ਮਾਈਨਰ ਜੀ ਹਲੇ ਪ੍ਰੋਬਲਮ ਸ਼ੁਰੂ ਹੋਈ ਹੋਵੇ, ਉਹ ਇੱਥੇ ਆਉਣ, ਤੁਹਾਨੂੰ ਦਿਖਾਣ, Free 'ਚ ਐਡਵਾਈਸ ਮਿਲਦੀ ਹੈ, ਚੰਗੀ ਦਵਾਈ ਮਿਲੇਗੀ, ਉਹ ਤੰਦਰੁਸਤ ਹੋ ਜਾਣ।
ਹੂੰ ਹਾਂਜੀ ਹਾਂਜੀ ਹੂੰ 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 ਹਾਂਜੀ ਹਾਂਜੀ ਹਾਂਜੀ।
ਪਰ ਇਹਨੂੰ ਕੰਟਰੋਲ ਵੀ ਕਿਵੇਂ ਕੀਤਾ ਜਾ ਸਕਦਾ, ਨੀ ਦੀ ਪ੍ਰੋਬਲਮਸ ਨੂੰ ਜਾਂ ਕਮਰ ਦਰਦ ਦੀ ਪ੍ਰੋਬਲਮਸ ਨੂੰ?
ਇਹ ਤੁਹਾਨੂੰ ਜਿਹੜੀ ਪਹਿਲਾਂ ਵੀ ਦੱਸਿਆ ਮੈਂ ਕਿ ਐਕਸਰਸਾਈਜ਼ ਹੋ ਗਿਆ, ਪਰਹੇਜ਼ ਹੋ ਗਿਆ, ਕੀ ਚੀਜ਼ਾਂ ਨਹੀਂ ਕਰਨੀਆਂ, ਇਹਦਾ ਚੌਂਕੜੀ ਮਾਰ ਕੇ ਨਹੀਂ ਬਹਿਣਾ, ਪੈਰਾਂ ਪਾਏ ਨਹੀਂ ਬਹਿਣਾ, ਅਤੇ ਸਲਾਹ ਪ੍ਰੋਪਰਲੀ ਫਿਜ਼ੀਓ ਲੈਣੀ ਚਾਹੀਦੀ ਕਿ ਕਿਵੇਂ ਸਿਹਤਮੰਦ ਰੱਖੇ ਗੋਡਿਆਂ ਨੂੰ।
ਹੂੰ
ਬੈਕ ਲਈ ਵੀ ਸੇਮ ਆ ਪੋਸਚਰ, ਆਪਾਂ ਨੂੰ ਪੋਸਚਰ ਸਿੱਧਾ ਝੁੱਕ ਕੇ ਜ਼ਿਆਦਾ ਬੈਠਦੇ ਹਾਂ, ਸਿੱਧਾ ਪੋਸਚਰ ਹੋਣਾ ਚਾਹੀਦਾ। ਬੈਕ ਦੀ ਥੋੜ੍ਹੀ ਬਹੁਤ ਜੇ ਤੁਹਾਨੂੰ ਪ੍ਰੋਬਲਮ ਹੈਗੀ, ਤੁਹਾਨੂੰ ਫਿਜ਼ੀਓ ਲੈਣੀ ਚਾਹੀਦੀ, ਮਾਸਪੇਸ਼ੀਆਂ ਮਜ਼ਬੂਤ ਕਰਨੀਆਂ ਚਾਹੀਦੀਆਂ।
ਹੂੰ ਮਤਲਬ ਉਹ ਚੀਜ਼ ਤਾਂ ਫੋਨ ਤੇ YouTube ਦੇ ਵਿੱਚ ਬਾਰ-ਬਾਰ ਸਿਲੈਕਟ ਕਰਕੇ ਜਾਂ ਲੱਭ ਕੇ ਨਹੀਂ ਮਿਲਣੀ, ਉਹ ਸਪੈਸ਼ਲਿਸਟ ਕੋਲ ਆਉਣਾ ਪੈਣਾ।
ਹਾਂ ਹਾਂ, ਪ੍ਰੋਪਰ ਡਾਇਗਨੋਸ ਲਈ ਤਾਂ ਆਉਣਾ ਪੈਣਾ। ਦੇਖੋ, YouTube 'ਤੇ ਤਾਂ ਸਭ ਕੁਛ ਮਿਲ ਜਾਣਾ।
ਉਹ ਤੁਸੀਂ YouTube ਤੇ ਇਕੱਲਾ ਸਰਚ ਮਾਰ ਲਓ ਕਿ ਮੇਰੇ ਕਮਰ 'ਚ ਦਰਦ ਹੈ, ਉੱਥੋਂ ਇਲਾਜ ਨਹੀਂ ਮਿਲਣਾ ਰੀਲਾਂ ਦੇਖ ਕੇ।
ਹਾਂ ਹਾਂਜੀ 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 ਅੱਜ ਕੱਲ੍ਹ ਹਾਂ ਬਿਲਕੁਲ ਬਿਲਕੁਲ, ਉੱਥੋਂ ਨਹੀਂ, ਉੱਥੋਂ ਤੁਹਾਨੂੰ ਗਲਤ ਇਲਾਜ, ਐਕਚੁਅਲੀ ਪ੍ਰੋਬਲਮ ਇਹ ਹੈ ਕਿ ਉਹਦੇ ਤੁਸੀਂ ਮਿਸਗਾਈਡ ਵੀ ਹੋ ਸਕਦੇ ਹੋ, ਗਲਤ ਵੀ ਇਲਾਜ ਕਰ ਸਕਦੇ ਹੋ ਆਪਣਾ, ਹਾਂ, ਅਤੇ ਇਗਨੋਰ ਵੀ ਕਰ ਸਕਦੇ ਹੋ।
ਹਾਂ ਜੀ ਜੀ ਜੀ,
ਅੱਗੇ ਜਾ ਕੇ ਤੁਸੀਂ ਜਿਹੜੀ ਚੀਜ਼ ਨੂੰ ਆਪਾਂ ਅੱਜ ਰੋਕ ਸਕਦੇ ਸੀ, ਅੱਗੇ ਜਾ ਕੇ ਆਪਾਂ ਰੋਕ ਨਾ ਸਕੀਏ, ਤੁਸੀਂ ਇਗਨੋਰ ਕਰਦੇ ਰਹੇ, ਕਰੋਨਿਕ ਬਣ ਗਈ ਉਹ।
ਸੀਰੀਅਸ ਹੋ ਜਾਂਦੀ, ਕ੍ਰੋਨਿਕ ਬਣ ਜਾਂਦੀ ਨਾ ਹੌਲੀ ਹੌਲੀ। ਅੱਛਾ ਡਾਕਟਰ ਸਾਹਿਬ, ਹੁਣ ਇਹ ਫੈਸਿਲਿਟੀ ਬਹੁਤ ਅੱਛੀ ਹੈ, ਤੀਹ ਤੀਹ ਤਰੀਕ ਤੱਕ ਜਿਹੜਾ ਤੁਸੀਂ ਕਿਹਾ ਕਿ Free ਕੰਸਲਟੈਂਸੀ, ਪ੍ਰਿਸਕ੍ਰਿਪਸ਼ਨ ਜਿਹੜੀ ਬਿਲਕੁਲ Free ਹੈ, ਉਹ ਵੀ ਇੱਕ ਸਪੈਸ਼ਲਿਸਟ ਡਾਕਟਰ ਦੀ।
ਹਾਂਜੀ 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 ਹਾਂਜੀ
ਅੱਛਾ, ਕਿਹੜੇ ਇਹੋ ਜਿਹੇ ਸਿੰਪਟਮਸ ਨੇ, ਇਹੋ ਜਿਹੀ ਤਕਲੀਫ ਜਿਹੜੀ ਸਾਡੇ ਭੈਣ ਭਰਾ ਨੂੰ ਆ ਰਹੀ ਹੈ, ਜਿਹੜੇ ਦੇਖ ਰਹੇ ਆ, ਜਿਹਨੂੰ ਬਿਲਕੁਲ ਅਵੋਇਡ ਨਹੀਂ ਕਰਨਾ ਚਾਹੀਦਾ, ਡਿਲੇ ਨਹੀਂ ਕਰਨਾ ਚਾਹੀਦਾ, ਉਹਨਾਂ ਨੂੰ ਆ ਕੇ ਤੁਹਾਡੀ ਸਲਾਹ ਲੈ ਲੈ ਲੈਣੀ ਚਾਹੀਦੀ ਹੈ?
ਹੂੰ ਹਾਂਜੀ ਹਾਂਜੀ ਹੂੰ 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 ਦੇਖੋ, ਸਭ ਤੋਂ ਪਹਿਲਾਂ ਤਾਂ ਜਿਹੜੇ ਓਲਡ ਏਜ ਦੇ ਪੰਜਾਹ ਸਾਲ ਤੋਂ ਉੱਪਰ ਹੈਗੇ ਆ, ਸਪੈਸ਼ਲੀ ਫੀਮੇਲਸ, ਉਹਨਾਂ 'ਚ ਗੋਡਿਆਂ 'ਚ ਦਰਦ ਹੈਗਾ, ਕਮਰ 'ਚ ਦਰਦ ਹੈਗੀ ਹੈ, ਗਰਦਨ 'ਚ ਦਰਦ ਹੈਗੀ ਹੈ, ਮੋਢਾ ਜਾਮ ਹੁੰਦਾ ਉਹਨਾਂ ਦਾ, ਇਹ ਸਾਰੀ ਚੀਜ਼ਾਂ ਨੂੰ ਤੁਹਾਨੂੰ ਇਗਨੋਰ ਨਹੀਂ ਕਰਨਾ ਚਾਹੀਦਾ, ਇਹਦਾ ਇਲਾਜ ਕਰਾਉਣਾ ਚਾਹੀਦਾ, ਕਿਉਂਕਿ ਅੱਗੇ ਜਾ ਕੇ ਜੇ ਆਪਾਂ ਅੱਜ ਇਲਾਜ ਨਹੀਂ ਕਰਾਵਾਂਗੇ ਤਾਂ ਅੱਗੇ ਜਾ ਕੇ ਹੋ ਸਕਦਾ ਕਿ ਇਹਦਾ ਇਲਾਜ ਔਖਾ ਹੋ ਜਾਵੇ, ਸਾਡੇ ਲਈ ਵੀ ਕਰਨਾ ਔਖਾ ਹੋ ਜਾਵੇ।
ਹੂੰ
ਜੋ ਅੱਜ ਅੱਜ ਆਪਾਂ ਆਰਾਮ ਨਾਲ ਕਰ ਸਕੀਏ, ਤੁਸੀਂ ਦੋ ਤਿੰਨ ਸਾਲ ਬਾਅਦ ਆਏ ਤਾਂ ਸਾਨੂੰ ਔਖਾ ਲੱਗੇ ਕਿ ਇਹਦੇ 'ਚ ਹੋਰ ਤੁਹਾਡੇ ਲਈ ਵੀ ਸਰਜਰੀ ਕਰਨੀ ਪਵੇ ਜਾਂ ਕੁਛ ਵੀ ਇੱਦਾਂ ਦਾ ਕਰਨਾ ਪਵੇ।
ਹੂੰ ਮਤਲਬ ਜ਼ਰੂਰੀ ਨਹੀਂ ਕਿ ਤੁਹਾਡੀ ਸਰਜਰੀ ਹੋਵੇਗੀ। ਤੁਸੀਂ ਇਹ ਨਾ ਸੋਚਿਓ ਕਿ ਤੁਸੀਂ ਜਾ ਰਹੇ ਆ ਜੀ Free 'ਚ ਤੁਹਾਨੂੰ ਡਾਕਟਰ ਸਾਹਿਬ ਚੈੱਕ ਕਰਨਗੇ। Free ਵਰਡ ਵੈਸੇ ਯੂਜ਼ ਨਹੀਂ ਕਰਨਾ ਚਾਹੀਦਾ, ਇੱਕ ਤਰ੍ਹਾਂ ਦੀ ਹੈਲਪ ਕਰਨਾ ਚਾਹੁੰਦੇ, ਇਨੀਸ਼ੀਏਟਿਵ ਹੈ ਕਿ ਅਸੀਂ ਵੀ ਯੋਗਦਾਨ ਪਾਈਏ ਸੁਸਾਇਟੀ ਵਿੱਚ, ਅਸੀਂ ਵੀ ਸਹਿਯੋਗ ਕਰ ਸਕੀਏ। ਜਿਹੜੇ ਭੈਣ ਭਰਾ ਅਫੋਰਡ ਨਹੀਂ ਕਰ ਸਕਦੇ, ਜਿਹੜੇ ਪਰਚੀ ਆ ਕੇ ਨਹੀਂ ਭਰ ਸਕਦੇ, ਉਹਦੀ ਭਰਪਾਈ ਨਹੀਂ ਕਰ ਸਕਦੇ, ਉਹਨਾਂ ਨੂੰ ਐਟਲੀਸਟ ਐਡਵਾਈਸ ਤਾਂ ਮਿਲੇ, ਚੰਗੀ ਐਡਵਾਈਸ ਤਾਂ ਮਿਲੇ।
ਹਾਂਜੀ
ਸੋ ਡਾਕਟਰ ਸਾਹਿਬ ਤੁਹਾਡੇ ਨਾਲ ਸਹਿਯੋਗ ਕਰਨਾ ਚਾਹੁੰਦੇ ਆ, ਹਸਪੀਟਲ ਤੁਹਾਡੇ ਨਾਲ ਸਹਿਯੋਗ ਕਰਨਾ ਚਾਹੁੰਦਾ, ਇੱਕ ਵਾਰੀ ਤੁਸੀਂ ਮਿਲ ਸਕਦੇ ਹੋ। ਸਵਾਲ ਮੈਂ ਲੈ ਲਿਆ ਕਿ ਭਾਈ ਕਿਤੇ ਟਾਰਗੇਟ ਤਾਂ ਨਹੀਂ, ਇਹ ਤਾਂ ਨਹੀਂ ਹੈ ਕਿ ਇੱਕ ਵਾਰੀ Free 'ਚ ਤੁਸੀਂ ਐਡਵਾਈਸ ਲੈ ਲਓ, ਉਸ ਤੋਂ ਬਾਅਦ ਫਿਰ ਹੌਲੀ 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 ਤੁਹਾਨੂੰ ਆਪਰੇਸ਼ਨ ਤੱਕ ਲੈ ਕੇ ਜਾਇਆ ਜਾਵੇ।
ਹੂੰ।
ਇਹ ਕਹਿੰਦੇ ਕਿ ਇੱਦਾਂ ਦੀ ਸਾਡੀ ਮਨਸ਼ਾ ਬਿਲਕੁਲ ਨਹੀਂ ਹੈਗੀ। ਅੱਛਾ ਡਾਕਟਰ ਸਾਹਿਬ, ਜੇ ਆਪਾਂ ਗੱਲ ਕਰੀਏ ਕਿ ਜਿਹੜਾ ਨੇ ਮਨ ਬਣਾ ਹੀ ਲਿਆ ਕਿ ਅਸੀਂ ਆਪਰੇਟ ਕਰਾਉਣਾ, ਮਤਲਬ ਇੱਕ ਦੋ ਤਿੰਨ ਚਾਰ ਥਾਵਾਂ ਤੋਂ ਡਾਕਟਰਾਂ ਨੇ ਸਾਰਿਆਂ ਨੇ ਕਹਿ ਦਿੱਤਾ ਕਿ ਆਪਰੇਟ ਹੀ ਕਰਾਉਣਾ ਪੈਣਾ, ਹੁਣ ਕੋਈ ਆਪਸ਼ਨ ਨਹੀਂ ਬਚਦੀ।
ਹਾਂਜੀ ਹਾਂਜੀ। ਠੀਕ ਹੈ। ਹੂੰ।
ਆਹ ਵੀਡੀਓ ਦੇਖਣ ਤੋਂ ਬਾਅਦ ਉਹ ਤੁਹਾਡੇ ਕੋਲ ਆਉਂਦੇ ਆ, ਮਨ ਬਣਦਾ ਕਿ ਅਸੀਂ ਡਾਕਟਰ ਸਾਹਿਬ ਤੋਂ ਆਪਰੇਟ ਕਰਾਉਣਾ, ਉਹਨਾਂ ਨੂੰ ਤੁਸੀਂ ਕਿਵੇਂ ਡੀਲ ਕਰਦੇ ਹੋ ਜਾਂ ਉਹਨਾਂ ਬਾਰੇ ਜਦੋਂ ਗੋਡਾ ਤੁਸੀਂ ਮਤਲਬ ਪਲਾਂਟ ਨਵਾਂ ਪਾਉਂਦੇ ਹੋ, ਕੀ ਪ੍ਰੋਸੀਜਰ ਹੈ, ਕਿੰਨਾ ਕੁ ਖਰਚਾ ਹੋ ਜਾਂਦਾ?
ਹੂੰ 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 ਹੂੰ
ਆਪਾਂ ਤੁਹਾਡੀ ਓਟੀ ਬਾਰੇ ਵੀ ਜਿਹੜੀ ਪੂਰੀ ਜਾਣਕਾਰੀ ਲੈਣੀ ਹੈ।
ਹੂੰ ਹੂੰ ਓ ਟੀ ਸਾਡੇ ਕੋਲ ਵਧੀਆ ਇੱਥੇ ਮਾਡਰਨ ਓ ਟੀ ਹੈਗੀ ਹੈ, ਸੀ ਐਮ ਵਗੈਰਾ, ਓ ਟੀ ਟੇਬਲ ਸਭ ਵਧੀਆ ਇਕਵਿਪਮੈਂਟ ਹੈਗੇ ਇੱਥੇ ਆਪਣੇ ਕੋਲ ਅਤੇ ਮਾਡਰਨ ਮਸ਼ੀਨਸ ਨੇ।
ਮਾਡਰਨ ਮਸ਼ੀਨਸ ਨੇ ਸਾਰੀਆਂ, ਫੁੱਲੀ ਇਕਵਿਪਡ ਹੈ।
ਹਾਂਜੀ ਹਾਂਜੀ ਬਿਲਕੁਲ ਫੁੱਲੀ ਇਕਵਿਪਡ ਹੈ। ਆਪਣਾ ਟੈਕਨੀਸ਼ੀਅਨਸ ਹੈਗੇ ਆ ਸਾਡੇ ਕੋਲ ਇੱਥੇ, ਸਟਾਫ ਹੈਗਾ।
ਹੂੰ
ਅਤੇ ਜੇ ਕੋਈ ਕਰਵਾਉਣਾ ਚਾਹੁੰਦਾ ਤਾਂ ਆਪਾਂ ਪਹਿਲਾਂ ਉਹਨੂੰ ਪਹਿਲਾਂ ਕੰਸਲਟ ਕਰੇ ਬਿਲਕੁਲ, ਅਤੇ ਆਪਾਂ ਦੇਖਾਂਗੇ ਕਿ ਕੀ ਚੀਜ਼ ਉਹਨੂੰ ਕਿਸ ਚੀਜ਼ ਲਈ ਬੈਸਟ ਹੈਗਾ, ਕੀ ਕੀ ਕਿਹੜਾ ਰਿਪਲੇਸਮੈਂਟ ਉਹਨਾਂ ਨੂੰ। ਕਾਫੀ ਤਰ੍ਹਾਂ ਦੇ ਰਿਪਲੇਸਮੈਂਟ ਵੀ, ਕਾਫੀ ਤਰ੍ਹਾਂ ਦੇ ਆਪਾਂ ਹਰ ਤਰ੍ਹਾਂ ਦਾ ਆਪਸ਼ਨ ਦੇਵਾਂਗੇ ਦੇਖੋ।
ਹੂੰ ਅੱਛਾ, ਇੱਦਾਂ ਵੀ ਹੋ ਸਕਦਾ, ਮੰਨ ਲਓ ਕੋਈ ਸਾਡਾ ਭੈਣ ਭਰਾ ਆ ਰਿਹਾ, ਬਜ਼ੁਰਗ ਆ ਰਿਹਾ, ਉਹਨਾਂ ਨੂੰ ਦੋ ਤਿੰਨ ਜਗ੍ਹਾ 'ਤੇ ਇਹ ਕਿਹਾ ਕਿ ਤੁਹਾਡਾ ਆਪਰੇਟ ਹੀ ਹੋਣਾ, ਤੁਹਾਡੇ ਕੋਲ ਆਉਂਦੇ ਆ, ਤੁਹਾਨੂੰ ਦੇਖ ਕੇ ਐਕਸਰੇ ਦੇਖ ਕੇ ਲੱਗਦਾ ਕਿ ਯਾਰ ਆਪਰੇਸ਼ਨ ਵੀ ਨਾ ਸਰ ਸਕਦਾ, ਤਾਂ ਤੁਸੀਂ ਫਿਰ ਕੀ ਗਾਈਡ ਕਰੋਗੇ?
ਹੂੰ ਹੂੰ। ਹਾਂਜੀ ਹਾਂਜੀ। ਹਾਂਜੀ ਹਾਂਜੀ। ਨਹੀਂ ਦੇਖੋ, ਪਤਾ ਕੀ, ਇੱਕ ਤਾਂ ਮੈਂ ਮੈਂ ਐਕਚੁਅਲੀ ਐਕਸਰੇ ਦੇਖ ਕੇ ਨਹੀਂ ਪੇਸ਼ੈਂਟ ਨੂੰ ਸੁਜੈਸਟ ਕਰਦਾ, ਮੈਂ ਪੇਸ਼ੈਂਟ ਨੂੰ ਦੇਖ ਕੇ ਸੁਜੈਸਟ ਕਰਦਾ ਕਿ ਉਹਨੂੰ ਲੋੜ ਹੈਗੀ ਕਿ ਨਹੀਂ ਹੈ।
ਅੱਛਾ ਅੱਛਾ, ਦੇਖ ਕੇ।
ਪੇਸ਼ੈਂਟ ਨੂੰ ਫੀਲ ਕਰਕੇ ਉਹਦੀ ਉਹਨੂੰ ਪ੍ਰੋਬਲਮ ਕਿੰਨੀ ਹੈ, ਕਿੰਨੀ ਦਿੱਕਤ ਹੈਗੀ ਹੈ, ਉਸ ਹਿਸਾਬ ਨਾਲ ਅਸੈਸ ਕਰਦਾ।
ਹੂੰ ਹੂੰ
ਸਿਰਫ ਐਕਸਰੇ ਦੇ ਬੇਸਿਸ 'ਤੇ ਅਸੈਸ ਨਹੀਂ ਕਰਦਾ ਰਿਪਲੇਸਮੈਂਟ ਨੂੰ, ਕਿਉਂਕਿ ਦੋਨੋਂ ਚੀਜ਼ਾਂ ਜ਼ਰੂਰੀ ਹੈ।
ਓਕੇ।
ਜੇ ਪੇਸ਼ੈਂਟ ਦਾ ਐਕਸਰੇ ਖਰਾਬ ਹੈ, ਪੇਸ਼ੈਂਟ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਅਤੇ ਫਿਰ ਕਿਉਂ ਰਿਪਲੇਸਮੈਂਟ ਕਰਾਊਗਾ?
ਹੂੰ ਅੱਛਾ, ਮੰਨ ਕੇ ਚੱਲੀਏ ਵੀ ਤੁਸੀਂ ਇਹ ਵੀ ਕਹਿ ਸਕਦੇ ਕਿ ਭਾਈ ਤੈਨੂੰ ਆਪਰੇਟ ਦੀ ਲੋੜ ਨਹੀਂ ਹੈਗੀ।
ਬਿਲਕੁਲ।
ਅੱਛਾ, ਇੱਦਾਂ ਵੀ ਹੋ ਸਕਦਾ, ਦਵਾਈਆਂ ਨਾਲ ਇਲਾਜ ਹੋ ਜਾਏਗਾ।
ਬਿਲਕੁਲ ਹੋ ਸਕਦਾ, ਕਿਉਂਕਿ ਐਕਸ ਹਾਂਜੀ ਹਾਂਜੀ ਬਿਲਕੁਲ।
ਹੂੰ ਫਿਜ਼ੀਓਥੈਰੇਪੀ।
ਇੰਜੈਕਸ਼ਨ ਦਵਾਈ ਹੈਗੀ ਆ, ਆਪਾਂ ਪਲੇਟਲੈਟ ਰਿਚ ਪਲਾਜ਼ਮਾ ਆਪਣੇ ਕੋਲ ਇੱਥੇ ਆਪਾਂ ਬਣਾਉਂਦੇ ਹੈਗੇ ਆ, ਹਾਈਲੂਰੋਨਿਕ ਐਸਿਡ ਹੈਗਾ, ਆਪਾਂ ਨੋਨ ਆਪਰੇਟਿਵ ਟਰਾਈ ਕਰ ਸਕਦੇ ਹਾਂ।
ਹੂੰ
ਸਾਰਿਆਂ 'ਚ ਨਹੀਂ, ਬਟ ਇੱਦਾਂ ਹੋ ਸਕਦਾ ਮਤਲਬ।
ਹੂੰ ਸਾਰੇ ਕੇਸਿਸ ਤਾਂ ਆਬਵੀਅਸਲੀ ਨਹੀਂ ਹੋਏਗਾ, ਪਰ ਤੁਸੀਂ ਮਸ਼ਵਰਾ ਲੈ ਸਕਦੇ ਹੋ, ਇਹ 'ਚ ਕੋਈ ਦੋ ਰਾਵਾਂ ਨਹੀਂ ਹੈ
ਹੂੰ। ਬਿਲਕੁਲ ਬਿਲਕੁਲ। ਹਾਂ, ਕਿਉਂਕਿ ਹਾਂ ਸਿਰਫ ਐਕਸਰੇ ਦੇਖ ਕੇ ਸੁਜੈਸਟ ਕਰਨਾ ਬਹੁਤ ਔਖਾ, ਜਦ ਤੱਕ ਪੇਸ਼ੈਂਟ ਨਾ ਦੇਖ ਲਓ ਨਾ, ਉਦ ਤੱਕ ਤੁਸੀਂ ਡਾਇਗਨੋਸ ਨਹੀਂ ਬਣਾ ਸਕਦੇ ਪ੍ਰੋਪਰ।
ਜੀ, ਮਤਲਬ ਇਹ 'ਚ ਕੋਈ ਦੋ ਰਾਵਾਂ ਨਹੀਂ ਹੈ। ਤੁਸੀਂ ਇੱਥੇ ਆ ਕੇ ਇੱਕ ਵਾਰੀ ਜ਼ਰੂਰ ਆਪਣਾ ਜੋ ਤੁਹਾਡਾ ਪੁਰਾਣਾ ਟ੍ਰੀਟਮੈਂਟ ਹੋਇਆ ਜਾਂ ਤੁਹਾਡੀ ਹਿਸਟਰੀ ਹੈ, ਉਹ ਡਾਕਟਰ ਸਾਹਿਬ ਨੂੰ ਦਿਖਾ ਸਕਦੇ।
ਹਾਂਜੀ। ਬਿਲਕੁਲ। ਬਿਲਕੁਲ।
ਅੱਛਾ, ਜਿਨ੍ਹਾਂ ਨੇ ਤੀਹ ਤਰੀਕ ਤੱਕ ਆਉਣਾ ਆ, ਕੀ ਕੀ ਨਾਲ ਲੈ ਕੇ ਆਉਣਾ ਆਪਣੇ, ਕੀ ਕੀ ਕੈਰੀ ਕਰਨਾ,
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਸ ਜੋ ਵੀ ਤੁਹਾਡੇ ਕੋਲ ਕੋਈ ਐਕਸਰੇ ਹੈਗਾ, ਕੋਈ ਰਿਪੋਰਟਸ ਹੈਗੀਆਂ, ਜੇ ਹੈਗੀਆਂ ਤਾਂ ਲੈ ਆਓ, ਨਹੀਂ ਵੀ ਲੈ ਕੇ ਆਉਂਗੇ ਤਾਂ ਐਕਸਰੇ ਇੱਥੇ ਹੋ ਜੂਗੇ ਸਾਡੇ ਕੋਲ।
ਮੈਡੀਸਨਸ ਜਿਹੜੀਆਂ ਉਹਨਾਂ ਨੇ ਖਾਧੀਆਂ ਉਹ ਵੀ ਡਿਟੇਲ ਲੈ ਕੇ ਆਉਣੀ
ਹਾਂ, ਕੋਈ ਵੀ ਸਲਿੱਪ ਹੈਗੀ ਹੈ, ਕੁਛ ਵੀ ਹੈਗਾ, ਤੁਸੀਂ ਦਿਖਾ ਸਕਦੇ ਹੋ।
ਜੀ। ਤੁਸੀਂ ਦੱਸਿਆ ਕਿ ਮਾਡਰਨ ਮਸ਼ੀਨਸ ਇੱਥੇ ਅਵੇਲੇਬਲ ਹੈਗੀਆਂ, ਐਕਸਰੇ ਇੱਥੇ ਹੋ ਜਾਂਦਾ ਜੀ?
ਹਾਂ, ਉਹਦੇ 'ਚ ਤਾਂ ਹਾਂਜੀ ਹਾਂਜੀ ਹਾਂਜੀ।
ਐਕਸਰੇ ਜਾਂ ਹੋਰ ਹੋਰ ਕਿਹੜੀ ਸਪੈਸ਼ਲ ਫੈਸਿਲਿਟੀਜ਼ ਦਿੰਦੇ ਆ
ਹਾਂਜੀ, ਐਕਸਰੇ ਇੱਥੇ ਹੋ ਜਾਂਦਾ ਸਾਡੇ ਕੋਲ, ਐਕਸਰੇ ਹੈਗਾ ਸਾਡੇ ਕੋਲ, ਐਕਸਰੇ ਹੈਗਾ ਸਾਡੇ ਕੋਲ, ਅਲਟਰਾਸਾਊਂਡ ਅਲਟਰਾਸਾਊਂਡ ਹੈਗਾ, ਅਲਟਰਾਸਾਊਂਡ ਹੋ ਜਾਂਦਾ।
ਜੀ?
ਅਤੇ ਸੀ ਐਮ ਮਸ਼ੀਨ ਹੈਗੀ ਆ ਓ ਟੀ ਦੇ ਵਿੱਚ।
ਜੀ
ਐਮਰਜੈਂਸੀ ਵੀ ਐਕਸਰੇ ਕਰਨਾ ਹੋਵੇ, emergency X-ray, portable X-ray ਵੀ ਹੈਗਾ ਸਾਡੇ ਕੋਲ ਇੱਥੇ, ਐਮਰਜੈਂਸੀ ਫੈਸਿਲਿਟੀਜ਼ ਹੈਗੀਆਂ ਸਾਰੀਆਂ।
ਜੀ। ਡਾਕਟਰ ਸਾਹਿਬ, ਤੁਹਾਡੀ ਓ ਪੀ ਡੀ ਟਾਈਮਿੰਗ ਕਿਹੜੀ ਹੈ ਜੀ?
ਮੇਰੀ ਓ ਪੀ ਡੀ ਟਾਈਮਿੰਗ ਹੈਗੀ ਦਸ ਤੋਂ ਤਿੰਨ ਵਜੇ ਤੱਕ।
ਦਸ ਤੋਂ ਤਿੰਨ।
ਹਾਂਜੀ ਹਾਂਜੀ।
ਅੱਛਾ, ਰੱਬ ਨਾ ਕਰੇ ਕੋਈ ਐਮਰਜੈਂਸੀ ਆ ਜਾਂਦੀ ਹੈ, ਫਿਰ ਤੁਸੀਂ ਅਵੇਲੇਬਲ ਹੋ ਜਾਂਦੇ ਇੱਥੇ?
ਹਾਂਜੀ। ਹਾਂਜੀ ਹਾਂਜੀ। ਹਾਂ, ਐਮਰਜੈਂਸੀ ਹੁੰਦੀ ਤਾਂ ਮੈਂ ਆਪਣਾ ਪਹਿਲਾਂ ਤਾਂ ਐਮ ਓ ਕੰਟੈਕਟ ਕਰਦਾ, ਐਮ ਓ ਦੇਖਦਾ ਸਾਰਾ ਕੁਛ, ਠੀਕ ਹੈ, ਉਨੀ ਦੇਰ ਤੱਕ ਮੈਂ ਆ ਜਾਂਦਾ ਜਦ ਤੱਕ ਜਦ ਤੱਕ ਫਸਟ ਏਡ ਦਿੰਦੇ ਹੋ।
ਉਨੀ ਦੇਰ ਤੱਕ ਫਸਟ ਏਡ ਬਾਅਦ 'ਚ, ਠੀਕ ਹੈ ਜੀ, ਕਿਉਂਕਿ ਸਾਡੇ ਇੱਧਰ ਆਲੇ ਦੁਆਲੇ ਐਕਸੀਡੈਂਟ ਹੀ ਬਹੁਤ ਹੋ ਰਹੇ ਆ।
ਹਾਂ, ਨਹੀਂ, ਕਾਫੀ ਹੁੰਦੇ ਬਿਲਕੁਲ।
ਅੱਛਾ ਡਾਕਟਰ ਸਾਹਿਬ, ਮੰਨ ਲਓ ਕਿਸੇ ਨੂੰ ਸਪੋਰਟਸ ਇੰਜਰੀ ਆ ਜਾਂਦੀ ਹੈ, ਸਪੋਰਟ ਇੰਜਰੀ ਆ ਜਾਂਦੀ ਹੈ, ਫਿਰ ਉਹਦੀ ਰਿਕਵਰੀ ਕਿੰਨੀ ਕੁ ਜਲਦੀ ਹੋ ਜਾਂਦੀ ਹੈ?
ਹਾਂਜੀ ਹਾਂਜੀ ਬਿਲਕੁਲ।
I know it vary person to person.
sports injury ਨੂੰ Six month ਤਾਂ ਲੱਗਦੇ ਆ, ਦੇਖੋ ਛੇ ਮਹੀਨੇ ਲੱਗਦੇ ਆ ਰਿਕਵਰੀ ਕਰਨ ਨੂੰ।
ਹੂੰ ਕਿਸ ਤਰ੍ਹਾਂ ਦੀ ਸਪੋਰਟਸ ਇੰਜਰੀ ਜ਼ਿਆਦਾ ਆਉਂਦੀ ਹੈ, ਸਪੋਰਟ ਇੰਜਰੀ ਜਿਹੜੀ?
ਦੋਨੋਂ ਹੀ ਆਉਂਦੀ ਹੈ, ਏ ਸੀ ਐਲ ਵੀ ਆਉਂਦੀ ਹੈ ਅਤੇ ਗੋਡੇ ਦੀ ਕਹਿੰਦੇ ਆਪਾਂ ਜਿਹਨੂੰ A C L injury, ligament ਟੁੱਟ ਜਾਂਦਾ ਗੋਡੇ ਦਾ, ਦੂਸਰਾ ਹੈਗਾ ਸ਼ੋਲਡਰ ਦਾ ਟੁੱਟ ਜਾਂਦਾ, ਦੋਨੋਂ ਹੀ ਕਾਫੀ ਕਾਮਨ ਹੈਗੀਆਂ, ਆਉਂਦੀਆਂ ਦੋਨੋਂ।
ਹੂੰ ਹੂੰ ਤੇ ਉਹਦੇ ਵਿੱਚ ਫਿਰ ਮੰਨ ਲਓ ਐਮਰਜੈਂਸੀ ਹੈ, ਤੁਸੀਂ ਅ, ਜਦੋਂ ਤੱਕ ਐਮਓ ਸਾਂਭਦਾ ਤਾਂ ਤੁਸੀਂ ਤਦ ਤੱਕ ਪਹੁੰਚ ਕਰ ਲੈਂਦੇ ਹੋ?
ਹਾਂਜੀ ਹਾਂਜੀ। ਨਹੀਂ, ਇਹਨਾਂ ਕੇਸਿਸ 'ਚ ਐਮਰਜੈਂਸੀ ਇਹ ਕੰਜ਼ਰਵ ਇਹ ਐਮਰਜੈਂਸੀ ਕੇਸਿਸ ਨਹੀਂ ਹੁੰਦੇ, ਇਹਦੇ 'ਚ ਆਪਾਂ ਆਪਰੇਟ ਆਰਾਮ ਨਾਲ ਵੀ ਕਰ ਸਕਦੇ ਹਾਂ, ਦੋ ਮਹੀਨੇ ਬਾਅਦ, ਤਿੰਨ ਮਹੀਨੇ ਬਾਅਦ ਕਰੋ, ਕੋਈ ਪ੍ਰੋਬਲਮ ਨਹੀਂ।
ਹੂੰ ਜੀ, ਠੀਕ ਹੈ ਜੀ।
ਇਹ ਇੱਦਾਂ ਨਹੀਂ ਕਿ ਅਰਜੈਂਟ ਆਪਾਂ ਨੂੰ ਅੱਜ ਦੇ ਅੱਜ ਹੀ ਕੰਮ ਕਰਨਾ।
ਕੋਈ ਐਕਸੀਡੈਂਟ ਕੇਸ ਹੁੰਦਾ ਜੀ ਫਿਰ?
ਹਾਂ, ਉਹਦੇ ਲਈ ਇਮੀਡੀਏਟ ਆਪਾਂ ਨੂੰ ਉਹਨੂੰ ਸਟੇਬਲਾਈਜ਼ ਕਰਨਾ ਉਹਨੂੰ, ਸਾਡੀ ਪੂਰੀ ਟੀਮ ਹੈਗੀ ਹੈ, ਐਨਸਥੈਟਿਸਟ ਹੈਗਾ, ਸਰਜਨ ਹੈਗਾ, ਮੈਡੀਸਨ ਫਿਜ਼ੀਸ਼ੀਅਨ ਹੈਗੇ ਆ, ਅਤੇ ਅਸੀਂ ਸਾਰੇ ਇਕੱਠੇ ਐਮਰਜੈਂਸੀ ਮੈਨੇਜ ਕਰਦੇ ਹਾਂ ਵੀ ਕੋਈ ਪੇਸ਼ੈਂਟ ਆ ਗਿਆ।
ਹੂੰ ਹੂੰ ਅੱਛਾ, ਜੇ ਕਿਸੇ ਨੂੰ ਗੋਡਾ ਟ੍ਰਾਂਸਪਲਾਂਟ ਕਰਾਉਣਾ, ਸਵਾਲ ਵਿੱਚ ਹੀ ਰਹਿ ਗਿਆ, ਪਲਾਂਟ ਕਿਹੜਾ ਯੂਜ਼ ਕਰਦੇ ਹੋ ਤੁਸੀਂ? ਕਿਉਂਕਿ ਇਹਦੇ ਬਾਰੇ ਵੀ ਬੜੀ ਰਿਸਰਚ।
ਇੰਪਲਾਂਟ ਅਸੀਂ U S F D A approved use ਕਰਦੇ ਹਾਂ। ਹਾਂਜੀ, ਜੇ ਕੋਈ ਪੇਸ਼ੈਂਟ ਅਫੋਰਡੇਬਿਲਟੀ 'ਤੇ ਵੀ ਹੈਗਾ, ਕੋਈ ਅਫੋਰਡ ਨਹੀਂ ਕਰਦਾ, ਤਾਂ ਆਪਾਂ ਥੋੜ੍ਹਾ ਜਿਹਾ ਸਸਤਾ ਵੀ ਪਾ ਸਕਦੇ ਉਹਨਾਂ ਦੇ, ਬਟ ਵਧੀਆ ਹੀ ਹੁੰਦੇ ਆ।
ਠੀਕ ਹੈ ਜੀ। ਹੂੰ
But U S F D A ਅਸੀਂ ਜ਼ਿਆਦਾ ਪ੍ਰੈਫਰ ਕਰਦੇ, U S F D ਹੁੰਦਾ ਪਰ ਵੀ ਆਪਾਂ ਕਰਾਉਂਦੇ ਹਾਂ।
ਲੌਂਜੀਵਿਟੀ ਰਵੇ।
ਹਾਂਜੀ ਹਾਂਜੀ, ਇੰਪੋਰਟਡ ਇੰਪਲਾਂਟ ਯੂਜ਼ ਕਰਦੇ ਹਾਂ।
ਹੂੰ ਅੱਛਾ, ਇਹ ਵੀ ਸਵਾਲ ਹੁੰਦਾ ਵੀ ਸਾਡੇ ਟਾਂਕੇ ਨਹੀਂ ਲੱਗਣੇ ਚਾਹੀਦੇ, ਮਿਨੀ ਮਿਨੀਮਲ ਕੱਟ ਹੋਣਾ ਚਾਹੀਦਾ।
ਹਾਂਜੀ ਹਾਂਜੀ, ਹਾਂ, ਸਟਿਚਲੈਸ ਹੀ ਕਰਦੇ ਹਾਂ ਅਸੀਂ।
ਸਟਿਚਲੈਸ ਹੀ ਕਰਦੇ ਹੋ।
ਬਿਲਕੁਲ ਬਿਲਕੁਲ।
ਫਿਰ ਉਹ ਕਹਿੰਦੇ ਕਿ ਅੰਦਰ ਜਿਹੜਾ ਮਾਸ ਹੁੰਦਾ ਉਹਦੇ ਅੰਦਰ ਜਾ ਕੇ, ਤੁਸੀਂ ਅੰਦਰ ਜਾ ਕੇ ਮਤਲਬ ਮਾਸ ਵੀ ਨਹੀਂ ਫਟਣਾ ਚਾਹੀਦਾ, ਇਸ ਤਰੀਕੇ ਦੀ ਅੱਜ ਕੱਲ੍ਹ ਕਹਿੰਦੇ ਆ ਗਈ।
ਹੂੰ ਹੂੰ। ਹਾਂ, ਮਿਨੀਮਲੀ ਇਨਵੇਸਿਵ ਹੀ ਕਰਦੇ ਹਾਂ ਅਸੀਂ, ਬਿਲਕੁਲ ਮਿਨੀਮਲ ਇਨਵੇਸਿਵ।
ਠੀਕ ਹੈ ਜੀ, ਮਤਲਬ ਉਹ ਬਾਹਰ ਟਾਂਕਿਆਂ ਦਾ ਪਤਾ ਵੀ ਨਹੀਂ ਲੱਗੂ, ਇੱਕ ਲਾਈਨ ਜਿਹੀ ਬਣ ਜਾਂਦੀ ਬਸ, ਜਿੱਦਾਂ ਆਹ ਲਾਈਨ ਹੈ, ਪਤਾ ਨਹੀਂ ਲੱਗੇਗਾ, ਤੇ ਨਿੱਕਰ ਪਾ ਨਿੱਕਰ ਪਾ ਕੇ ਘੁੰਮ ਸਕਦੇ ਆ।
ਹਾਂ, ਬਿਲਕੁਲ। ਹਾਂਜੀ ਹਾਂਜੀ ਹਾਂਜੀ, ਬਸ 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 ਉਹੀ। ਬਿਲਕੁਲ ਬਿਲਕੁਲ ਸਟਿਚਲੈਸ, ਬਿਲਕੁਲ ਬਿਲਕੁਲ ਸਟਿਚਲੈਸ ਹੀ ਕਰਦੇ ਹਾਂ।
ਹੂੰ ਅੱਛਾ, ਕਿਉਂਕਿ ਨਾ ਮੈਂ ਬੜੀਆਂ ਬੀਬੀਆਂ ਦੀ ਗੱਲ ਸੁਣੀ, ਹੁਣ ਤੁਹਾਨੂੰ ਪਤਾ ਸ਼ਾਦੀ ਵਿਆਹ ਦਾ ਸੀਜ਼ਨ ਸ਼ੁਰੂ ਹੋ ਜਾਣਾ, ਬਹੁਤੇ ਐਨ ਆਰ ਆਈਆਂ ਨੇ ਵੀ ਆ ਜਾਣਾ ਉੱਧਰ, ਗੋਡੇ ਤਾਂ ਫਿਰ ਤੁਹਾਨੂੰ ਪਤਾ ਹੈ ਕਿ ਧੂੰਆਂ ਨਿਕਲ ਜਾਂਦਾ।
ਹੂੰ। ਹਾਂਜੀ।
ਉਹਨਾਂ ਦੇ ਮਨ 'ਚ ਹੁੰਦਾ ਕਿ ਇੰਡੀਆ ਚੱਲੇ ਆ ਵੀ ਚਲੋ ਚੰਗੇ ਡਾਕਟਰ ਨੂੰ ਮਿਲੀਏ, ਗੋਡੇ ਸਹੀ ਟਾਈਮ 'ਤੇ ਪੈ ਜਾਣ ਤੇ ਇੰਡੀਆ ਆ ਕੇ ਫਿਰ ਪੋਤੇ ਜਾਂ ਪੋਤੀ ਦੇ ਵਿਆਹ 'ਤੇ ਭੰਗੜਾ ਵੀ ਪਾਉਣਾ।
ਹਾਂ। ਗੋਡੇ। ਹੂੰ, ਬਿਲਕੁਲ ਬਿਲਕੁਲ।
ਨਹੀਂ ਤਾਂ ਉਹ ਕਹਿੰਦੇ ਕਿ ਦਾਦੇ ਮਖਾਉਣੇ ਦੇ ਗੋਡੇ ਨਹੀਂ ਫੋਲਡ ਹੁੰਦੇ।
ਬਿਲਕੁਲ ਬਿਲਕੁਲ।
ਫੋਲਡ ਹੋ ਜਾਣਗੇ ਆਪਰੇਸ਼ਨ ਤੋਂ ਬਾਅਦ?
ਫੋਲਡ ਨਹੀਂ ਹੁੰਦੇ।
ਆਪਰੇਸ਼ਨ ਤੋਂ ਬਾਅਦ ਫੋਲਡ ਹੋ ਜਾਣਗੇ,
ਬਿਲਕੁਲ ਬਿਲਕੁਲ, ਫੋਲਡ ਚੌਕੜੀ ਮਾਰ ਕੇ ਬੈਠੋਗੇ, ਬਿਲਕੁਲ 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 ਬਿਲਕੁਲ।
ਭੰਗੜਾ ਪੈ ਜਾਏਗਾ, ਬੋਲੀਆਂ ਬੀਬੀਆਂ ਪਾ ਲੂਗੀਆਂ ਫਿਰ ਬਿਨਾਂ ਦਰਦ ਤੋਂ।
ਬਟ ਇੱਕ ਚੀਜ਼ ਮੈਂ ਜ਼ਰੂਰ ਕਹਿਣਾ ਚਾਹੁੰਦਾ ਕਿ ਆਪਰੇਸ਼ਨ ਕਰਾਉਣਾ ਹੰਡਰਡ ਪਰਸੈਂਟ tretment ਕਦੇ ਵੀ ਨਹੀਂ ਹੈਗਾ।
ਹੂੰ
ਜਦ ਤੱਕ ਤੁਸੀਂ ਆਪਰੇਸ਼ਨ ਦੇ ਨਾਲ ਪ੍ਰੋਪਰ ਫਿਜ਼ੀਓ ਨਹੀਂ ਕਰਦੇ, ਉਦੋਂ ਤੱਕ ਰਿਜ਼ਲਟ ਤਾਂ ਐਕਸਪੈਕਟ ਨਾ ਕਰਿਓ।
After operation, post operation.
ਹਾਂ, operation is fifty percent, next fifty percent is physiotherapy. ਜਦ ਤੱਕ ਮਾਸਪੇਸ਼ੀ ਆਪਾਂ ਵਾਪਸ ਮਜ਼ਬੂਤ ਨਹੀਂ ਕਰ ਲੈਂਦੇ ਨਾ, ਉਦੋਂ ਤੱਕ ਨਹੀਂ ਐਕਸਪੈਕਟ ਕਰਦੇ ਆਪਾਂ।
ਹੂੰ
ਇਹ ਨਹੀਂ ਕਿ ਆਪਰੇਸ਼ਨ ਅੱਜ ਕਰਾ ਲਿਆ ਅਤੇ ਅਗਲੇ ਦਿਨ ਤੋਂ ਖੜ੍ਹੇ ਹੋ ਗਏ। ਪੂਰਾ ਪ੍ਰੋਸੀਜਰ ਆ, ਦੋ ਤੋਂ ਤਿੰਨ ਮਹੀਨੇ ਤੁਸੀਂ ਐਕਸਰਸਾਈਜ਼ ਕਰਨੀ ਹੈ, ਪੂਰੀ ਮਾਸਪੇਸ਼ੀਆਂ ਮਜ਼ਬੂਤ ਕਰਨੀ ਹੈ, ਫਿਰ ਤੁਹਾਨੂੰ ਅੱਛਾ ਰਿਜ਼ਲਟ ਮਿਲੂਗਾ।
ਹੂੰ ਟਾਈਮ ਲੱਗ ਤੇ ਉਹ ਪੈਕੇਜ ਤੁਸੀਂ ਵਿੱਚੇ ਹੀ ਕਰਦੇ ਹੋ ਜੀ ਕਿ ਉਹ ਉਹਦੇ ਅਲੱਗ ਚਾਰਜੇਸ ਹੁੰਦੇ, ਆਪਰੇਟ ਦੇ ਅਲੱਗ ਜਾਂ ਫਿਜ਼ੀਓ ਦੇ ਅਲੱਗ?
ਅਸੀਂ ਸਿਖਾ ਕੇ ਭੇਜਦੇ ਹਾਂ, ਬਾਕੀ ਰੈਗੂਲਰ ਜਿਹੜਾ ਬਾਅਦ 'ਚ ਆਉਣਾ ਉਹ ਡਿਫਰੈਂਟ ਰਹਿੰਦਾ।
ਠੀਕ ਹੈ ਜੀ।
ਹਾਂ, ਜਿਹੜਾ ਸਾਡਾ ਪੈਕੇਜ ਰਹਿੰਦਾ ਉਹ 'ਚ ਆਪਾਂ ਓਪਰੇਟ ਹੋਊਗਾ, ਜਿਹੜਾ ਵੀ ਦੋ ਵੀ ਦਵਾਈਆਂ ਰਹਿਣ ਦਾ ਹੋ ਗਿਆ, ਅਤੇ ਆਪਾਂ ਫਿਜ਼ੀਓਥੈਰੇਪੀ ਜਿੰਨੇ ਦਿਨ ਇੱਥੇ ਰਹੂਗੇ, ਚਾਰ ਪੰਜ ਦਿਨ, ਉਨੇ ਦਿਨ ਕਰਾਵਾਂਗੇ ਇੱਥੇ।
ਹੂੰ ਠੀਕ। ਅੱਛਾ ਸਰ, ਇੱਕ ਲਾਸਟ ਸਵਾਲ, ਆਈ ਨੋ ਕਿ ਤੁਹਾਡੇ ਪੇਸ਼ੈਂਟ ਵੇਟ ਕਰ ਰਹੇ। ਸਪੋਜ਼ ਕੋਈ ਐਮਰਜੈਂਸੀ ਹੈ ਜਾਂ ਕਿਸੇ ਤੁਸੀਂ ਬੰਦੇ ਦੇ ਗੋਡੇ ਜਿਹੜੇ ਇੰਪਲਾਂਟ ਕਰਨ ਲੱਗੇ ਹੋ, ਮਤਲਬ ਬੀ ਪੀ ਉਹਨਾਂ ਦਾ ਘੱਟ ਜਾਂਦਾ ਹੈ ਜਾਂ ਸ਼ੂਗਰ ਵੱਧ ਜਾਂਦੀ ਹੈ ਜਾਂ ਕਈ ਵੇਲੇ ਬੰਦਾ ਉਹੀ ਡਰ ਜਾਂਦਾ, ਥੋੜ੍ਹੀ ਐਨਜ਼ਾਈਟੀ ਹੋ ਜਾਂਦੀ ਹੈ ਕਿ ਆਪਰੇਸ਼ਨ ਥੀਏਟਰ ਦੇ ਅੰਦਰ ਲੈ ਕੇ ਗਏ ਆ, ਉੱਥੇ ਬੰਦੇ ਨੂੰ ਐਨਜ਼ਾਈਟੀ ਹੋ ਜਾਂਦੀ ਹੈ।
ਹਾਂਜੀ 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 ਠੀਕ ਹੈ। ਬਿਲਕੁਲ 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 ਠੀਕ ਹੈ।
ਫਿਰ ਬਾਕੀ ਟੀਮ ਹੈਗੀ ਆ ਤੁਹਾਡੇ ਕੋਲ, ਟੈਕਨੀਸ਼ੀਅਨਸ ਦੀ ਟੀਮ ਜਿਹੜੀ ਹਾਈਲੀ ਕੁਆਲੀਫਾਈਡ ਹੈ ਕਿ ਹਾਂ ਵੀ ਉਹਦਾ ਬੀ ਪੀ ਇਸ ਸਮੇਂ ਘੱਟ ਰਿਹਾ ਆ ਜਾਂ ਬੀ ਪੀ ਵੱਧ ਰਿਹਾ ਹੈ, ਉਹਨੂੰ ਕਿਵੇਂ ਕੰਟਰੋਲ ਕਰਨਾ?
ਹੂੰ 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 ਬਿਲਕੁਲ, ਇਹ ਟੈਕਨੀਸ਼ੀਅਨ ਦਾ ਨਹੀਂ, ਇਹ ਬੇਸਿਕਲੀ ਐਨਸਥੈਟਿਸਟ ਦਾ ਕੰਮ ਹੁੰਦਾ।
ਜੀ
ਐਨਸਥੈਟਿਸਟ ਸਾਡੇ ਕੋਲ ਹੈਗੇ ਆ, ਐਨਐਸ ਦੋ ਤਿੰਨ ਐਨਸਥੈਟਿਸਟ ਹੈਗੇ ਆ ਸਾਡੇ ਕੋਲ, ਉਹ ਕੰਟਰੋਲ ਕਰਦੇ ਆ।
ਜੀ ਠੀਕ ਹੈ ਜੀ,
ਅਤੇ ਟੈਕਨੀਸ਼ੀਅਨਸ ਤਾਂ ਬੇਸਿਕਲੀ ਉਹ ਥੋੜ੍ਹਾ ਇਨਫੋਰਮ ਵਗੈਰਾ ਕਰਨ ਲਈ ਉਹਨਾਂ ਦਾ ਮੇਨ ਕੰਮ ਹੈ। ਐਨਸਥੈਟਿਸਟ ਸਾਰਾ ਦੇਖਦੇ ਆ ਕਿ ਬੀ ਪੀ ਘੱਟ ਗਿਆ, ਬੀ ਪੀ ਵੱਧ ਗਿਆ, ਸ਼ੂਗਰ, ਸਾਰਾ ਕੁਛ ਉਹਨਾਂ ਨੇ ਮੈਨੇਜ ਕਰਨਾ। ਓਪਰੇਸ਼ਨ ਓਪਰੇਸ਼ਨ ਦੇ ਦੌਰਾਨ ਕੋਈ ਵੀ ਪ੍ਰੋਬਲਮ ਆਉਂਦੀ ਹੈ, ਸਾਰਾ ਕੁਛ ਉਹ ਆਪਣੇ ਅੰਡਰ ਮੈਨੇਜ ਕਰਦੇ ਸਾਡੇ ਨਾਲ।
ਮੈਨੇਜ ਕਰਦੇ ਆ। ਕਿਉਂਕਿ ਜਿਵੇਂ ਸਰ ਤੁਸੀਂ ਕਿਹਾ ਕਿ ਆਫਟਰ ਫਿਫਟੀ ਅੱਜ ਕੱਲ੍ਹ ਗੋਡਿਆਂ ਦੇ ਦਰਦ ਦੀ ਪ੍ਰੋਬਲਮ ਸ਼ੁਰੂ ਹੋ ਗਈ ਹੈ, ਇੱਦਾਂ ਹੀ ਅੱਜ ਕੱਲ੍ਹ ਆਫਟਰ ਫੋਰਟੀ ਬੀ ਪੀ ਸ਼ੂਗਰ ਜਿਹੜੀ ਹੈ ਕਾਮਨ ਬਿਮਾਰੀ ਹੈ।
ਬਿਲਕੁਲ। ਹੂੰ ਹਾਂ, ਬਿਲਕੁਲ ਬਿਲਕੁਲ।
ਤੇ ਫਿਰ ਸੁਜੈਸਟ ਕਿਹਨੂੰ, ਮਤਲਬ ਇੱਦਾਂ ਹੁੰਦਾ ਹੈ ਕਿ ਤੁਹਾਨੂੰ ਬੀ ਪੀ ਸ਼ੂਗਰ ਬਿਲਕੁਲ ਕੰਟਰੋਲ ਕਰਨਾ ਪੈਣਾ, ਉਸ ਤੋਂ ਬਾਅਦ ਹੀ ਆਪਰੇਟ ਹੋਏਗਾ, ਜਾਂ ਨਾਲ ਜਾਂ ਪੈਰਲਲੀ ਤੁਸੀਂ ਉਹਦਾ ਵੀ ਇਲਾਜ ਕਰਦੇ ਨਾਲ ਦੀ ਨਾਲ?
ਕੰਟਰੋਲ ਕੰਟਰੋਲ ਕਰੋ ਤਾਂ ਜ਼ਿਆਦਾ ਬੈਟਰ ਹੈ, ਜੇ ਕੰਟਰੋਲ ਕਰਕੇ ਕਰਾਓ ਤਾਂ ਜ਼ਿਆਦਾ ਵਧੀਆ ਹੈ।
ਜੀ। ਹੂੰ।
ਮਤਲਬ ਐਕਸਟਰੀਮ ਨਾ ਹੋਵੇ, ਅਨਕੰਟਰੋਲ ਬਿਲਕੁਲ ਹੀ ਐਂ ਨਾ ਹੋਵੇ ਕਿ ਦਵਾਈ ਖਾ ਕੇ ਵੀ ਨਹੀਂ ਕੰਟਰੋਲ ਹੋ ਰਿਹਾ।
ਹਾਂ
ਦਵਾਈ ਖਾ ਕੇ ਕੰਟਰੋਲ ਹੋ ਰਿਹਾ, ਫਿਰ ਆਪਾਂ ਕਰ ਸਕਦੇ ਹਾਂ।
ਜੀ। But by chance during operation ਜਾਂ ਉਹ ਤੋਂ ਇੱਕ ਇੱਕ ਦੋ ਘੰਟਾ ਪਹਿਲਾਂ, ਕਪਲ ਆਫ ਆਵਰਸ ਪਹਿਲਾਂ ਆਪਾਂ ਮੰਨ ਕੇ ਚੱਲੀਏ ਵੀ ਬੰਦੇ ਦਾ ਬੀਪੀ ਸ਼ੂਗਰ ਕੰਟਰੋਲ 'ਚ ਨਹੀਂ ਆ ਰਿਹਾ, ਤੁਹਾਡੇ ਕੋਲ ਟੀਮ ਹੈਗੀ ਆ?
ਹੂੰ ਹਾਂਜੀ ਹਾਂਜੀ ਹਾਂਜੀ, ਉਹ ਤਾਂ ਵੱਧਦਾ ਹੀ ਹੈ, ਸਾਰਿਆਂ ਦਾ ਹੀ ਵੱਧਦਾ ਉਹ ਤਾਂ ਐਨਜ਼ਾਈਟੀ ਕਰਕੇ ਸਾਰਿਆਂ ਦੇ ਬੀ ਪੀ ਵਧਣਾ, ਉਹ ਤਾਂ ਉਹਨਾਂ ਨੂੰ ਦਵਾਈ ਦਿੱਤੀ ਜਾਵੇਗੀ ਉਸ ਹਿਸਾਬ ਨਾਲ।
ਜੀ। ਉਹ ਉਹਦੇ ਲਈ ਫਿਰ ਤੁਹਾਨੂੰ ਐਕਸਰੇ ਦੀ ਲੋੜ ਨਹੀਂ, ਤੁਹਾਨੂੰ ਬੰਦਾ ਦੇਖ ਕੇ ਪਤਾ ਲੱਗ ਜਾਂਦਾ ਵੀ ਇਹ ਤਾਂ ਕਰ ਸਕਦੇ ਕਿ ਨਹੀਂ, ਉਹ ਜੱਜਮੈਂਟ ਹੋ ਜਾਂਦੀ ਹੈ।
ਹਾਂ ਹਾਂ ਬਿਲਕੁਲ ਬਿਲਕੁਲ। ਨਹੀਂ, ਉਹ ਤਾਂ ਬਿਲਕੁਲ, ਉਹ ਬਿਲਕੁਲ ਪ੍ਰੋਪਰ ਐਨਸਥੈਟਿਕਸ ਆਪਾਂ ਪੂਰਾ ਚੈੱਕ ਚੈੱਕ ਚੈੱਕਅਪ ਕਰਾਂਗੇ ਨਾ ਪਹਿਲਾਂ ਉਹਨਾਂ ਦਾ, ਸਾਰਾ ਚੈੱਕਅਪ ਕਰਕੇ ਜਦੋਂ ਫਿੱਟ ਹੋਵਾਂਗੇ ਉਹਦੇ ਆਪਰੇਸ਼ਨ ਕਰ ਸਕਦੇ ਹਾਂ ਅਸੀਂ ਵੀ, ਕਿਉਂਕਿ ਅਸੀਂ ਵੀ ਹੈਂ ਸੇਫਟੀ ਵੀ ਇੱਕ ਸਾਈਡ ਦੇਖਣੀ ਹੈ ਪੇਸ਼ੈਂਟ ਦੀ।
ਜੀ ਜੀ। ਉਹ ਤਾਂ ਫਿਰ ਤੁਸੀਂ ਨਬਜ਼ ਦੇਖ ਕੇ, ਉਹ ਤਾਂ ਜਿਵੇਂ ਕਹਿੰਦੇ ਕਿ ਦਾਈ ਤੋਂ ਢਿੱਡ ਨਹੀਂ ਲੁਕਦਾ, ਉਹ ਡਾਕਟਰ ਸਾਹਿਬ ਵਾਲੀ ਗੱਲ ਹੈ ਕਿ ਤਜਰਬਾ ਹੋ ਜਾਂਦਾ।
ਹਾਂ ਹਾਂ ਹਾਂਜੀ
ਵੱਡੀ ਗੱਲ ਇਹ ਹੈ ਕਿ ਪਤਾ ਲੱਗ ਜਾਂਦਾ ਕਿ ਹਾਂ ਬਈ ਇਹ ਕੰਫਰਟੇਬਲ ਹੈ ਪੇਸ਼ੈਂਟ ਕਿ ਨਹੀਂ, ਜਾਂ ਇਹਨੂੰ ਮੈਂ ਕੰਫਰਟੇਬਲ ਕਰ ਲਵਾਂਗਾ ਕਿ ਨਹੀਂ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਅੱਛਾ ਸਰ, ਕੋਈ ਇਨਸਪਾਇਰਿੰਗ ਸਟੋਰੀ, ਬਸ ਇੱਕ ਲਾਸਟ ਸਵਾਲ, ਕੋਈ ਇਨਸਪਾਇਰਿੰਗ ਸਟੋਰੀ ਤੁਹਾਨੂੰ ਮਤਲਬ ਇੱਦਾਂ ਹੋਇਆ ਹੋਵੇ ਕਿ ਪੇਸ਼ੈਂਟ ਆਇਆ ਹੋਵੇ, ਉਹਨੂੰ ਕਿਸੇ ਨੇ ਕਿਹਾ ਹੋਵੇ ਕਿ ਭਾਈ ਤੇਰਾ ਤਾਂ ਆਪਰੇਟ ਹੀ ਹੋਣਾ, ਪਰ ਤੁਸੀਂ ਦਵਾਈਆਂ ਨਾਲ ਹੀ ਠੀਕ ਕਰ ਦਿੱਤਾ ਹੋਵੇ ਕੋਈ?
ਹਾਂਜੀ ਹਾਂਜੀ ਹੂੰ ਨਹੀਂ, ਇੱਦਾਂ ਦੇ ਦੋ ਤਿੰਨ ਪੇਸ਼ੈਂਟ ਮੇਰੇ ਕੋਲ ਆਏ ਆ ਜਿਨ੍ਹਾਂ ਨੂੰ ਆਪਾਂ ਓਪਰੇਟ ਕੀਤਾ ਹੋਇਆ ਸੀਗਾ ਅਤੇ ਆਪਾਂ ਉਹਨਾਂ ਨੂੰ ਇੰਟਰਾ ਆਰਟੀਕੂਲਰ ਪੀ ਆਰ ਪੀ ਨਾਲ ਟਰੀਟ ਕੀਤਾ। ਪੀ ਆਰ ਪੀ ਮਤਲਬ ਕਿ ਜਿਹੜਾ ਆਪਾਂ ਉਹਨਾਂ ਦਾ ਹੀ ਬਲੱਡ ਲੈ ਕੇ ਉਹਨੂੰ ਆਪਣੀ ਮਸ਼ੀਨਸ ਹੈਗੀਆਂ ਸਾਡੇ ਕੋਲ, 'ਚ ਪ੍ਰੋਸੈਸ ਕਰਕੇ ਨਾ ਪਲੇਟਲੇਟ ਰਿਚ ਪਲਾਜ਼ਮਾ ਬਣਾਉਂਦੇ ਆ, ਅਤੇ ਉਹ ਅੱਜ ਕੱਲ੍ਹ ਬਾਹਰ ਵੀ ਯੂ ਐਸ ਵਗੈਰਾ ਕਾਫੀ ਲੋਕ ਯੂਜ਼ ਕਰ ਰਹੇ ਇਸ ਚੀਜ਼ ਨੂੰ। ਉਹ ਅਸੀਂ ਇੱਥੇ ਯੂਜ਼ ਕਰ ਰਹੇ ਹਾਂ ਅਤੇ ਉਹਦੇ ਨਾਲ ਕਾਫੀ ਪੇਸ਼ੈਂਟ ਨੂੰ ਪੇਨ ਰਿਲੀਫ ਬਹੁਤ ਅੱਛਾ ਹੋ ਗਿਆ। ਮਤਲਬ ਅਸੀਂ ਮੰਥਲੀ ਇੱਕ ਇੱਕ ਮੰਥ ਬਾਅਦ ਦੋ ਇੰਜੈਕਸ਼ਨ ਲਾਏ ਉਹਨਾਂ ਦੇ ਅਤੇ ਪੇਸ਼ੈਂਟ ਕਾਫੀ ਵਧੀਆ ਲੱਗਾ ਪੇਸ਼ੈਂਟ ਨੂੰ ਜਿਵੇਂ।
ਹੂੰ ਹੂੰ ਤੇ ਤੇ ਕੋਈ ਇੱਦਾਂ ਦਾ ਪੇਸ਼ੈਂਟ, ਮੰਨ ਲਓ ਉਹਦੇ ਪਹਿਲਾਂ ਬਜ਼ੁਰਗ ਹੋਵੇ, ਬੀਬੀ ਕਹਿੰਦੇ ਵੀ ਕਾਕਾ ਇਹ, ਕਿਉਂਕਿ ਬੀਬੀਆਂ ਇੱਦਾਂ ਹੀ ਬੋਲਦੇ ਨੇ ਕਿ ਵੀ ਪੁੱਤ ਮੇਰੇ ਗੋਡਿਆਂ 'ਚੋਂ ਦਰਦ ਨਹੀਂ ਹਟਦਾ, ਇਹ ਜਲ ਜਾਣੇ ਦੁਖਦੇ ਹੀ ਰਹਿੰਦੇ ਸਾਰਾ ਦਿਨ।
ਕਾਫੀ ਰਿਲੀਫ ਹੋ ਗਿਆ ਉਹਨਾਂ ਨੂੰ। ਹਾਂਜੀ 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 ਹੂੰ ਹੂੰ ਹੂੰ
ਆਫਟਰ ਆਪਰੇਟ ਉਹਨਾਂ ਨੇ ਸ਼ਿਕਾਇਤ ਕੀਤੀ ਨਾ ਹੋਵੇ ਕਿ ਦਰਦ
ਹਾਂ, ਸਾਰਿਆਂ ਦਾ ਹੀ ਹੁੰਦਾ ਤਾਂ ਮੋਸਟਲੀ ਮੋਸਟਲੀ ਪੇਸ਼ੈਂਟਸ ਤਾਂ ਹੀ ਤਾਂ ਕਰਵਾਉਂਦੇ ਆ ਮੋਸਟਲੀ, ਦਰਦ ਦਾ ਮੇਨ ਪ੍ਰੋਬਲਮ ਹੁੰਦੀ ਹੈ।
ਦਰਦ ਹਟ ਜਾਂਦੀ। ਹੂੰ ਹੂੰ ਠੀਕ ਹੈ ਡਾਕਟਰ ਸਾਹਿਬ, ਤੁਸੀਂ ਸਮਾਂ ਕੱਢਿਆ, ਬਹੁਤ ਮਿਹਰਬਾਨੀ।
ਹੂੰ ਹਾਂਜੀ।
ਔਰ ਮੈਂ ਆਪਣੇ ਜਿਹੜੇ ਸਾਡੇ ਪਰਿਵਾਰਕ ਮੈਂਬਰ ਦੇਖ ਰਹੇ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਜਦ ਕੋਈ ਡਾਕਟਰ ਨਾਲ ਡਾਕਟਰ ਨਾਲ ਤੁਹਾਡਾ ਬਿਲਕੁਲ ਪ੍ਰੋਪਰ ਡਾਇਗਨੋਸ ਕਰਕੇ ਤੁਹਾਡਾ tretment ਕਰੇ, ਤੁਹਾਡੇ ਨਾਲ ਇਨਸਾਫ ਕਰੇ, ਫਿਰ ਤੁਹਾਡਾ ਵਿਸ਼ਵਾਸ ਵੱਧਦਾ।
ਨਹੀਂ ਨਹੀਂ, thank you.
ਫਿਰ ਤੁਸੀਂ ਆਪਣੇ ਜਿਹੜੇ ਸਕੇ ਸੰਬੰਧੀ ਹੁੰਦੇ ਆ ਜਾਂ ਜਿਨ੍ਹਾਂ ਨਾਲ ਪਿਆਰ ਹੁੰਦਾ, ਰਿਸ਼ਤੇਦਾਰ, ਉਹਨਾਂ ਨੂੰ ਵੀ ਦੱਸਦੇ ਕਿ ਭਾਈ ਮੈਂ ਫਲਾਨੀ ਜਗ੍ਹਾ ਗਿਆ ਸੀ, ਮੈਂ ਬਿਲਕੁਲ ਫਿੱਟ ਆ, ਤੂੰ ਵੀ ਇੱਕ ਵਾਰ ਜਾਇਆ। ਡਾਕਟਰ ਸਾਹਿਬ, ਤੁਸੀਂ ਕੋਈ ਤੀਹ ਤਰੀਕ ਤੱਕ ਆਉਣ ਦੀ ਅਪੀਲ ਕਰਨਾ ਚਾਹੁੰਦੇ ਹੋ, ਕਿਉਂਕਿ ਫੈਸਿਲਿਟੀ ਬਹੁਤ ਅੱਛੀ ਹੈ, Free 'ਚ ਤੁਸੀਂ ਪ੍ਰਿਸਕ੍ਰਿਪਸ਼ਨ ਦੇ ਰਹੇ ਹੋ, ਉਹਦੇ ਬਾਰੇ ਕੀ ਕਹੋਗੇ?
ਹਾਂਜੀ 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 ਹਾਂਜੀ। ਨਹੀਂ ਨਹੀਂ ਬਿਲਕੁਲ, ਜੋ ਵੀ ਜੋ ਵੀ ਆਉਣਾ ਚਾਹੁੰਦਾ, ਜਿਹਨੂੰ ਵੀ ਕੋਈ ਪ੍ਰੋਬਲਮ ਆ, ਅਸੀਂ ਸਾਡੇ ਹੱਥ ਖੁੱਲ੍ਹੇ ਹੈਗੇ ਆ, ਠੀਕ ਹੈ, ਅਤੇ ਖੁੱਲ੍ਹੀਆਂ ਬਾਹਾਂ ਖੁੱਲ੍ਹੀਆਂ ਬਾਹਾਂ ਨਾਲ ਆਪਾਂ ਸਵਾਗਤ ਕਰ ਰਹੇ ਹਾਂ।
ਹੂੰ ਖੁੱਲ੍ਹੀਆਂ ਬਾਹਾਂ ਨਾਲ ਤੁਸੀਂ ਸਵਾਗਤ ਕਰ ਰਹੇ ਹੋ ਜੀ।
ਅਤੇ ਕੋਈ ਵੀ ਕਿਸੇ ਨੂੰ ਪ੍ਰੋਬਲਮ ਹੋ ਗਈ, ਕੋਈ ਹੱਡੀ ਰਿਲੇਟਿਡ ਜਾਂ ਹੱਡੀ ਰਿਲੇਟਿਡ ਕੋਈ ਵੀ ਪ੍ਰੋਬਲਮ, ਹੱਡੀ, ਜੋੜ, ਕਮਰ ਦੇ ਰਿਲੇਟਿਡ, ਤਾਂ ਤੁਸੀਂ ਆ ਸਕਦੇ ਹੋ ਸਾਡੇ ਕੋਲ ਅਤੇ ਹਾਂ ਹਾਂਜੀ
ਮਤਲਬ ਬਾਈ ਚਾਂਸ ਕਿਸੇ ਦਾ ਐਕਸੀਡੈਂਟ ਹੋਇਆ, ਉਹਦਾ tretment ਪ੍ਰੋਪਰ ਨਹੀਂ, ਹੱਥ ਨਹੀਂ ਘੁੰਮਦਾ, ਚੰਗੀ ਤਰ੍ਹਾਂ ਨਹੀਂ ਮੁੜਦਾ, ਉਹ ਵੀ ਤੁਹਾਨੂੰ ਤੀਹ ਤਰੀਕ ਤੋਂ ਪਹਿਲਾਂ ਪਹਿਲਾਂ ਆ ਕੇ ਜੇ ਪ੍ਰਿਸਕ੍ਰਿਪਸ਼ਨ Free ਚਾਹੁੰਦੇ ਹੋ ਤਾਂ ਆ ਸਕਦੇ, ਬਾਅਦ 'ਚ ਜਦੋਂ ਮਰਜ਼ੀ ਆ ਜਾਓ ਜੀ।
ਹਾਂਜੀ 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 ਬਿਲਕੁਲ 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 ਹਾਂਜੀ, ਬਿਲਕੁਲ।
ਠੀਕ ਹੈ, ਤੁਸੀਂ ਇਸ ਫੈਸਿਲਿਟੀ ਨੂੰ ਅਵੇਲ ਕਰੋ, ਬਹੁਤ ਚੰਗੀ ਫੈਸਿਲਿਟੀ।
ਠੀਕ
ਡਾਕਟਰ ਸਾਹਿਬ, ਸਮਾਂ ਕੱਢਿਆ, ਬਹੁਤ ਮਿਹਰਬਾਨੀ।
ਠੀਕ ਹੈ ਜੀ, thank you.